ਉਹ ਨਾ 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 ਸੱਜਣੋ, ਇਹ ਘੋੜਾ ਨਹੀਂ, ਇਹ 72 ਇੰਚ ਦੀ ਘੋੜੀ ਹੈ। ਤੇ ਜਿਹੜਾ ਘੋੜਾ ਤੁਹਾਨੂੰ ਵਿਖਾਉਣਾ ਹੈ, ਉਹ ਘੋੜੇ ਨੇ ਇਦਾਂ ਦੀਆਂ ਬਹੁਤ ਸਾਰੀਆਂ ਵਸ਼ੇਰੀਆਂ ਤੇ ਬਹੁਤ ਸਾਰੇ ਸਾਹਨ ਘੋੜੇ ਤਿਆਰ ਕੀਤੇ ਆ, ਤੁਹਾਨੂੰ ਉਹ ਵਿਖਾਉਣ ਲੱਗੇ ਆ। ਤੇ ਇੱਕ ਸ਼ੇਰ ਤੋਂ ਸ਼ੁਰੂਆਤ ਕਰਦੇ ਆ। ਐਡਾ ਵੱਡਾ ਤੁਹਾਨੂੰ ਲੈਜੈਂਡ ਘੋੜਾ ਵਿਖਾਉਣ ਲੱਗੇ ਆ ਤੇ ਇਹ ਸ਼ੇਰ ਤਾਂ ਬਣਦਾ ਹੈ। ਕਹਿੰਦਾ, ਅੱਖ ਦੁਨੀਆ ਦੀ ਇਹਦੇ ਉੱਤੇ ਰਹਿੰਦੀ ਐ, ਉਹ ਗਸ਼ ਵੇਖ ਕੇ ਸ਼ਕੀਨ ਪੁਣਾ ਪੈਂਦੀ ਐ। 72-72 ਇੰਚ ਵਸ਼ੇਰੀਆਂ ਜੰਮਣੇ ਦਾ ਜਿਹਦੇ ਸਿਰ ਤੇ ਐ ਤਾਜ ਓਏ, ਘੋੜਾ ਮੈਂ ਵਿਖਾਉਣ ਲੱਗਾ ਸਿੰਧਬਾਜ ਓਏ। ਅੱਜ ਘੋੜਾ ਮੈਂ ਵਿਖਾਉਣ ਲੱਗਾ ਸਿੰਧਬਾਜ ਓਏ। ਬਹੁਤ ਹੀ ਸੋਹਣੇ ਫੀਚਰ ਲੱਗੇ ਹੋਏ ਆ ਘੋੜੇ ਨੂੰ ਤੇ ਕਹਿ ਦਈਏ ਵੀ ਆਪਦੇ ਦਮ ਤੇ ਘੋੜੇ ਨੇ ਨਾਂ ਬਣਾਇਆ। ਅੱਜ ਕਿਸੇ ਵੀ ਨਾਮਣੇ ਦਾ ਇਹ ਘੋੜਾ ਮੁਹਤਾਜ ਨਹੀਂ। ਬਾਕੀ ਲੰਬਾਈ ਦੀ ਗੱਲ ਕਰਾਂ ਤੇ ਬਹੁਤ ਜਿੰਨੀ ਕਹਿ ਦਈਏ ਉਨੀ ਘੱਟ ਹੈ, ਲੰਬਾਈ ਬਹੁਤ ਜ਼ਿਆਦਾ ਹੈ ਘੋੜੇ ਦੀ। ਬਹੁਤ ਘੱਟ ਘੋੜੇ ਨੇ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਲੰਬਾਈਆਂ ਹੁੰਦੀਆਂ। ਬਾਕੀ ਕਿਤੇ ਟਾਈਮ ਲੱਗੇ ਤੇ ਬਾਈਆਂ ਦਾ ਤੁਹਾਨੂੰ ਪੂਰਾ ਐਡਰੈਸ ਦਵਾਂਗੇ, ਤੁਸੀਂ ਜਾ ਕੇ ਲਾਈਵ ਝਾਤ ਮਾਰ ਕੇ ਆਇਓ। ਬਾਕੀ ਜਿੰਨਾ ਕੁ ਅਸੀਂ ਫਿਲਮਾ ਸਕੇ ਆ, ਤੁਹਾਡੀ ਕਚਹਿਰੀ ਦੇ ਵਿੱਚ ਰੱਖਿਆ। ਇਹ ਘੋੜਾ ਪਹਿਲਾਂ ਹੋਰ ਕਿਤੇ ਸੀਗਾ ਜੀ, ਹੁਣ ਆ ਗਿਆ ਏ ਹਰੀਕੇ ਕਲਾਂ ਪਿੰਡ ਤੇ ਜ਼ਿਲ੍ਹਾ ਹੈ ਬਾਈਆਂ ਦਾ ਸ਼੍ਰੀ ਮੁਕਤਸਰ ਸਾਹਿਬ, ਬਾਈ ਕਾਕੇ ਸੰਧੂ ਦੇ ਫਾਰਮ ਤੇ, ਬਾਈ ਜਸਕਰਨ ਹੋਣਾ ਕੋਲੇ ਤੇ ਵੀਰ ਹਰਕਿਰਤ ਬਰਾੜ ਹੋਣਾ ਕੋਲੇ। ਇਹ ਘੋੜੇ ਬਾਰੇ ਗੱਲਬਾਤ ਕਰਨੀ ਹੈ। ਊਂ ਤਾਂ ਸਾਰੇ ਜਾਣਦੇ ਆ, ਪਰ ਮੇਰਾ ਫਰਜ਼ ਬਣਦਾ ਵੀ ਇੱਕ ਵਾਰੀ ਮਾੜੀ ਜੀ ਜਾਣਕਾਰੀ ਦੇ ਦਾਂ, ਬਾਕੀ ਗੱਲਾਂ ਆਪਾਂ ਇੰਟਰਵਿਊ 'ਚ ਕਰਨੀਆਂ। ਇਹ ਘੋੜਾ ਹੈਗਾ ਜੀ ਸਿੰਧਬਾਜ, ਵੱਡਾ ਨਾਂ ਹੈ ਘੋੜੇ ਦਾ। ਬਾਈ ਮਿੰਟੂ ਕੋਲ ਇੱਕ ਘੋੜਾ ਹੁੰਦਾ ਸੀ ਅਰਜਨ। ਅਰਜਨ ਬਾਈ ਮਿੰਟੂ ਵਾਲੇ ਦਾ ਇਹ ਪੁੱਤ ਹੈ। ਤੇ ਮਾਂ ਦੀ ਗੱਲ ਕਰਾਂ ਤੇ ਮਾਂ ਵੀ ਕਹਿੰਦੇ ਬਾਈ ਮਿੰਟੂ ਕੋਲੇ ਇੱਕ ਘੋੜਾ ਹੁੰਦਾ ਸੀ, ਬੜਾ ਹੀ ਘੈਂਟ, ਚੰਗਾ ਨਾਂ ਘੋੜੇ ਦਾ ਸੂਰਜ। ਉਹ ਘੋੜੇ ਦੀ, ਇਹ ਘੋੜੇ ਦੀ ਮਾਂ ਉਹਦੀ ਬੱਚੀ ਹੈ ਸੂਰਜ ਦੀ। ਬਾਕੀ ਆਹ ਬਾਈਆਂ ਨੇ ਬੜਾ ਹੀ ਘੈਂਟ ਕੰਮ ਕਰਿਆ ਸੀ ਬਾਈ, ਇਹ ਵੀ ਸਾਡਾ ਇੰਨਾ ਮਾਣ ਵਧਾਇਆ ਬਾਈਆਂ ਨੇ। ਬਾਈਆਂ ਦਾ ਤਹਿ ਦਿਲੋਂ Aamtonkhaas ਟੀਮ ਵੱਲੋਂ ਬੜਾ ਹੀ ਧੰਨਵਾਦ ਕਰਦੇ ਹਾਂ ਕਿ ਵੀਰ ਹੋਣਾ ਇੰਨਾ ਤਾਮਜਾਮ ਸਾਡੇ ਕਰਕੇ ਕੀਤਾ। ਸਾਰੇ ਹੀ ਭਰਾ ਸੱਦੇ, ਸਾਰੇ ਹੀ ਸੱਜਣ ਬੇਲੀ ਆਏ, ਸਾਰਿਆਂ ਨਾਲ ਤੁਹਾਨੂੰ ਮਿਲਾਉਣਾ ਹੈ। ਤੇ ਸਪੈਸ਼ਲ ਧੰਨਵਾਦ ਕਰਦੇ ਹਾਂ ਬਾਈ ਕਾਕੇ ਸੰਧੂ ਦਾ। ਆ ਆ ਗਿਆ ਸਾਡਾ ਭਰਾ, ਨਵਾਂ ਨਵਾਂ ਕੰਮ ਹੈ ਹਜੇ, ਕਹਿੰਦੇ ਵੀ ਥੋੜਾ ਹੀ ਚਿਰ ਹੋਇਆ ਹੈ ਇੱਧਰ ਘੋੜਿਆਂ ਵਾਲੀ ਲਾਈਨ ਚ ਆਇਆਂ ਨੂੰ। ਤੇ ਨਾਲ ਬਾਈ ਹਰਕਿਰਤ ਬਰਾੜ ਹੈ। ਕਹਿੰਦੇ ਕਿ ਬਾਈ ਦੇ ਦਾਦੇ ਜਿਹੜੇ ਵੱਡੇ ਸੀ ਨਾ ਬਾਈ ਹਰਕਿਰਤ ਹੋਣਾ ਦੇ, ਉਹ ਸਿੰਧ ਗੁਜਰਾਤ ਚੋਂ ਘੋੜੀਆਂ ਲਿਆਉਂਦੇ ਹੁੰਦੇ ਸੀ। ਇੰਨਾ ਪੁਰਾਣਾ ਸ਼ੌਂਕ ਹੈ ਬਾਈ ਬਰਾੜ ਹੋਣਾ ਦਾ, ਜਿਹੜੇ ਕਿ ਨਾਲ ਭਰਾ ਦਾ ਸਾਥ ਦੇ ਰਹੇ ਨੇ ਕਾਕੇ ਸੰਧੂ ਦਾ। ਤੇ ਆਹ ਸਾਰੇ ਸੱਜਣ ਬੇਲੀ ਆਏ ਸੀ। ਬਾਕੀ ਸਪੈਸ਼ਲ ਆਸ਼ੀਰਵਾਦ ਦੇਣ ਸੰਤ ਬਾਬਾ ਬੁੱਧਮਣੀ ਜੀ, ਸੰਤ ਸਰ ਝੜੀ, ਪਿੰਡ ਖੋਖਰ ਹਰੀਕਿਆਂ ਵਾਲੇ ਵੀ ਪੁੱਜੇ ਸਨ, ਇਹਨਾਂ ਨੇ ਵੀ ਆਪਦੀ ਹਾਜ਼ਰੀ ਲਵਾਈ। ਤੇ ਬਾਕੀ ਸਾਰੇ ਹੀ ਸੱਜਣਾ ਮਿੱਤਰਾਂ ਦੇ ਰੂਬਰੂ ਕਰਨਾ ਹੈ ਜੀ। ਬਾਕੀ ਸਾਰੀਆਂ ਗੱਲਾਂ ਬਾਤਾਂ, ਵੀਡੀਓ ਬਹੁਤ ਘੈਂਟ ਬਣੀ ਹੈ। ਤੇ ਇੱਕ ਭਰਾਵਾਂ ਦੇ ਕੋਲ ਸੱਚ ਆ ਵੀ ਵਸ਼ੇਰਾ ਹੈ ਸੱਜਣੋ, ਬਹੁਤ ਚੰਗਾ, ਦਿਲਬਾਗ ਰਣੀਏ ਦਾ ਪੁੱਤ। ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਗੱਲਾਂ ਬਾਤਾਂ ਸਾਰੀਆਂ ਵੀਡੀਓ ਦੇ ਵਿੱਚ ਕਰਨੀਆਂ। ਤੇ ਜੇ ਆਂਦੇ ਵੀ ਵਿਚਾਰ ਇਹਨੂੰ ਵੇਚਣ ਦਾ ਵੀ ਹੈ, ਜੇ ਕੋਈ ਭਰਾ ਖਰੀਦਣ ਦਾ ਚਾਹਵਾਨ ਹੈਗਾ ਤੇ ਵੀਡੀਓ ਦੇ ਲਾਸਟ 'ਚ ਬਾਈ ਦਾ ਨੰਬਰ ਦੇਣਾ ਹੈ, ਉਹ ਵੀਰ ਨੂੰ ਫੋਨ ਲਾ ਕੇ ਇਸ ਵਛੇਰੇ ਖਾਤਰ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜਿਨ੍ਹਾਂ ਭਰਾਵਾਂ ਨੇ ਵੀਡੀਓ ਸ਼ੇਅਰ ਕੀਤੀ ਪੁਰਾਣੀ, ਆਪਣਾ ਨਵਾਂ ਨਵਾਂ ਪੇਜ ਫੋਲੋ ਕੀਤਾ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਜਗਤਾਰ ਸਿੰਘ ਨਿੱਕਾ ਨਹਿਰ, ਵੀਰਪਾਲ ਸਰਾਂ, ਕਮਲਜੀਤ ਬਾਟ ਸਹੋਤਾ ਢਾਂਡੀ ਤੋਂ, ਛਿੰਦਰਪਾਲ ਵਲਟੋਹਾ, ਕੁਲਵਿੰਦਰ ਸਿੱਧੂ ਬਰਾੜ, ਨੇਹਾ ਢਿੱਲੋਂ ਸਾਹਿਬ, ਗੁਰਮੀਤ ਸਿੰਘ ਬੌਬੀ, ਸੰਧੂ ਇਟਲੀ, ਹਰਮਨਜੀਤ, ਜਸਪ੍ਰੀਤ ਧਾਲੀਵਾਲ, ਹਨੀ ਸਿੰਘ, ਚੰਦ ਸਿੰਘ, ਦਵਿੰਦਰ ਸਿੰਘ ਰੋਮੀ, ਅਮਰ ਗੁੱਜਰ, ਪ੍ਰਦੀਪ ਧਾਲੀਵਾਲ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਤੁਹਾਡੇ ਆਪਣੇ ਚੈਨਲ Aamtonkhaas ਦੀ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਅੱਜ ਅਸੀਂ ਜਿਹੜੇ ਸੱਜਣ ਇਕੱਠੇ ਹੋਏ ਆ ਤੇ ਭੀੜੇ ਭੀੜੇ ਹੋ ਕੇ ਬੈਠੇ ਆ ਨਾ, ਸੱਜਣ ਜ਼ਰੂਰ ਅਸੀਂ ਭੀੜੇ ਹੋ ਕੇ ਬੈਠੇ ਆ, ਪਰ ਜਿਹੜਾ ਘੋੜਾ ਵਿਖਾਉਣ ਲੱਗੇ ਆ ਨਾ, ਉਹ ਬਹੁਤ ਖੁੱਲਾ ਘੋੜਾ ਵਿਖਾਉਣ ਲੱਗੇ ਆ। ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਇਹ ਹੈ ਕਿ ਘੋੜਾ ਬੱਚੇ ਵੀ ਬੜੇ ਖੁੱਲੇ ਪੈਦਾ ਕਰਦਾ। ਇੱਕ ਬਹੁਤ ਹੀ ਮੰਨ ਲਓ ਵੀ ਲੁਕੀ ਛਿਪੀ ਵਛੇਰੀ ਤੁਹਾਨੂੰ ਅੱਜ ਕੱਢ ਕੇ ਸ਼ੁਰੂਆਤ ਦੇ ਵਿੱਚ ਮੈਂ ਵਿਖਾਈ ਹੈ, ਜਿਹਦੀ ਕਿ ਹਾਈਟ 72 ਇੰਚ ਨੂੰ ਵੀ ਕਹਿੰਦੇ ਵੀ ਪਾਰ ਕਰ ਗਈ। ਉਹਦੇ ਬਾਰੇ ਵੀ ਗੱਲਬਾਤ ਕਰ ਰਹੇ ਆ ਤੇ ਇਸੇ ਵਛੇਰੇ ਦੇ ਕਹਿੰਦੇ ਆ ਵੀ ਬੱਚੇ ਸਾਹਣ ਬੜੇ ਤਿਆਰ ਹੋਏ ਆ। ਇਹ ਜਿਹੜਾ ਘੋੜਾ ਵਿਖਾਉਣ ਲੱਗੇ ਆ ਤੁਹਾਨੂੰ ਸਿੰਧਬਾਜ, ਸਿੰਧਬਾਜ ਪਹਿਲਾਂ ਸੀਗਾ ਕਿਸੇ ਹੋਰ ਪਿੰਡ, ਹੁਣ ਭਰਾਵਾਂ ਨੇ ਨਵਾਂ ਖਰੀਦ ਕੇ ਤੇ ਬਾਈਆਂ ਦੀ ਝੋਲੀ ਰੱਸਾ ਪਿਆ ਹੈ ਤੇ ਭਰਾਵਾਂ ਨੇ ਆਪਣੇ ਫਾਰਮ ਦੀ ਸ਼ਾਨ ਬਣਾਇਆ। ਕੀ ਸੋਚ ਕੇ ਘੋੜਾ ਲਿਆਏ ਨੇ, ਕਿੱਦਾਂ ਦੇ ਇਹਦੇ ਰਿਜ਼ਲਟ ਨੇ? ਮੈਂ ਫੇਰ ਵਾਰ-ਵਾਰ ਕਹਿੰਦਾ ਵੀ ਰਿਜ਼ਲਟ ਮੈਨੂੰ ਐ ਲੱਗਦਾ ਕਿ ਇਹ ਸੂਰਜ ਨੂੰ ਕਹਿ ਦਿਓ ਵੀ ਦੀਵਾ ਵਿਖਾਉਣ ਵਾਲੀ ਗੱਲ ਹੈ ਵੀ ਸਿੰਧਬਾਜ ਦਾ ਇੱਕ ਵੱਡਾ ਨਾਂ ਹੈ। ਖੁਦ ਘੋੜੇ ਨੇ ਆਪਣਾ ਬ੍ਰਾਂਡ ਪੈਦਾ ਕੀਤਾ ਹੈ ਤੇ ਲੋਕਾਂ ਦੇ ਭਰਾਵਾਂ ਦੇ ਦਿਲਾਂ ਤੇ ਰਾਜ ਕੀਤਾ। ਇਹਨੇ ਬਹੁਤ ਵੱਡੀ ਹਾਈਟ ਦੇ ਬੱਚੇ ਪੈਦਾ ਕੀਤੇ ਨੇ, 68, 69, 70 ਇੰਚ ਆਮ ਹੀ ਵਛੇਰੀਆਂ ਤੁਹਾਨੂੰ ਇਹਦੀਆਂ ਵੇਖਣ ਨੂੰ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਬਹੁਤ ਹੀ ਚੰਗੇ ਸਾਹਣ ਘੋੜੇ ਤਿਆਰ ਹੋਏ ਨੇ। ਆਪਾਂ ਸਾਰੀ ਗੱਲਬਾਤ ਕਰਨ ਦੇ ਲਈ ਅੱਜ ਪਹੁੰਚੇ ਹਾਂ ਹਰੀਕੇ ਕਲਾਂ ਪਿੰਡ ਹੈ ਭਰਾਵਾਂ ਦਾ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਮੁਕਤਸਰ ਸਾਹਿਬ, ਤੇ ਮਾਲਵੇ ਵਾਲੇ ਭਰਾਵਾਂ ਕੋਲੇ ਬੈਠੇ ਆ। ਪਹਿਲਾਂ ਸਾਰੇ ਬਾਈਆਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਜਾਣਕਾਰੀ ਦਿੰਦੇ ਆ। ਵੀਡੀਓ ਵੱਧ ਤੋਂ ਵੱਧ ਜੇ ਚੰਗੀ ਲੱਗੇ ਤੇ ਨਾਲ ਦੀ ਨਾਲ ਹੀ ਪਹਿਲਾਂ ਦੀਆਂ ਵੀਡੀਓ ਵਾਂਗ ਸ਼ੇਅਰ ਕਰੀ ਚੱਲਿਓ। ਪਹਿਲਾਂ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਬਾਤ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਬਾਈ, ਕਾਇਮ ਜੇ ਸਾਰੇ?
ਬਹੁਤ ਵਧੀਆ ਬਾਈ ਜੀ, ਬਹੁਤ ਬਹੁਤ ਵਧੀਆ।
ਸੈੱਟ ਹੋ ਗੁਰਕੀਰਤ ਬਾਈ? ਓਕੇ ਰਿਪੋਰਟ। ਅੱਛਾ ਬਾਈ, ਜਿਹੜੇ ਭਰਾ ਸੱਜਣ ਆਏ ਆ, ਇੱਕ ਵਾਰੀ ਇੰਟਰੋਡਕਸ਼ਨ ਦੇ ਦਈਏ, ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ।
ਪਹਿਲਾਂ ਤਾਂ ਬਾਈ ਸਾਰੇ ਭਰਾਵਾਂ ਦਾ ਇੱਥੇ ਪਹੁੰਚਣ ਤੇ ਸਾਡੇ ਫਾਰਮ ਤੇ ਧੰਨਵਾਦ ਕਰਦੇ ਹਾਂ। ਜਿੰਨੇ ਭਰਾ ਸਾਡੇ ਨਿੱਕੇ ਜਿਹੇ ਸੱਦੇ ਤੇ ਅੱਧੇ ਬੋਲ ਤੇ ਹਾਜ਼ਰ ਹੋਏ ਆ, ਸਾਰਿਆਂ ਦਾ ਧੰਨਵਾਦ। ਇਹ ਬਾਈ ਗੁਰਬੰਸ ਸਿੰਘ ਕਾਕਾ ਸੰਧੂ, ਬਾਈ ਘੋੜੇ ਦਾ ਮਾਲਕ। ਇਹ ਮੇਰੇ ਦਾਦਾ ਜੀ ਰੂਪ ਸਿੰਘ ਬਰਾੜ, ਬਾਈ ਬੱਗਾ ਖੋਖਰ ਜੀ, ਮੇਰੇ ਤਾਏ ਦੇ ਬੇਟੇ ਡਾਕਟਰ ਜਸਮੇਲ ਜੀ, ਬਾਈ ਰਵੀ, ਮੇਰੇ ਚਾਚਾ ਜੀ ਯਾਦਵਿੰਦਰ ਬਰਾੜ ਬਾਜਾਖਾਨਾ ਜੀ, ਬਾਈ ਜਸਕਰਨ ਇਹ ਵੀ ਘੋੜੇ ਦੇ ਮਾਲਕ ਆ, ਉਹ ਬਾਈ ਲਖਵੰਸ ਹਰੀਕੇ, ਇਹਨਾਂ ਕੋਲੇ ਵੀ ਚੰਗੀਆਂ ਘੋੜੀਆਂ, ਕਾਲਸਾ ਸਟੱਡ ਫਾਰਮ ਵਾਲੇ ਬਾਈ ਪਾਲ ਗਿੱਲ, ਮਗਰ ਸਾਡੇ ਸਾਰੇ ਹੀ ਬੈਠੇ ਆ ਬਾਈ, ਬਾਈ ਵਾਲੀਆ ਸਾਹਿਬ, ਬਾਈ ਗੁਰਪ੍ਰੀਤ ਬੈਠੇ ਆ ਕਾਲਸਾ ਸਟੱਡ ਫਾਰਮ ਵਾਲੇ। ਮੇਰੇ ਤਾਇਆ ਜੀ ਮੱਘਰ ਸਿੰਘ ਜੀ ਬਰਾੜ, ਬਾਈ ਕਾਕਾ ਸੰਧੂ ਜੀ ਦੇ ਰਿਸ਼ਤੇਦਾਰ ਨੇ ਜੀ।
ਬਾਈ ਬੱਗਾ ਖੋਖਰ ਦੇ ਫਾਦਰ ਸਾਹਿਬ ਨੇ, ਇਹ ਬਾਈ ਜੀ ਕੋਟਲੀ ਤੋਂ ਨੇ, ਇਹਨਾਂ ਕੋਲੇ ਵੀ ਨੁਕਰੀਆਂ ਚੰਗੀਆਂ ਘੋੜੀਆਂ ਨੇ।
ਠੀਕ ਹੈ ਜੀ। ਜੀ
ਸਰਪੰਚ ਸਾਹਿਬ ਨੇ ਕੋਟਲੀ ਤੋਂ, ਇਹਨਾਂ ਦਾ ਵੀ ਧੰਨਵਾਦ ਕਰਦੇ ਆ ਸਾਰੇ ਭਰਾਵਾਂ ਦਾ।
ਜੀ
ਮਗਰ ਬਾਈ ਲਖਵੀਰਾ ਬਾਜੇਖਾਨੇ ਤੋਂ, ਇਹਦੇ ਕੋਲੇ ਵੀ ਜਾਨਵਰ ਰਹੇ ਆ ਬਹੁਤ ਵਧੀਆ।
ਹਾਂ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਬਾਈ ਬਾਜੇਖਾਨੇ ਤੋਂ ਆ ਮੁੰਡਾ। ਬਾਈ ਸਾਡਾ ਰਿਸ਼ਤੇਦਾਰ ਆ ਜਸਮੇਲ ਸਿੰਘ ਢਿੱਲੋਂ ਸਾਹਿਬ ਪੱਪੂ, ਹਾਂ ਇਹ ਬਾਜੇਖਾਨੇ ਤੋਂ ਇਹ ਵੀ।
ਇੱਧਰ ਬਾਈ ਬੈਠਾ ਢਿੱਲੋਂ ਸਾਹਿਬ, ਠੀਕ ਜੀ।
ਮਗਰ ਸਾਰੇ ਮੇਰੇ ਚਾਚਾ ਜੀ ਨੇ ਸਾਈਦ ਸਿੰਘ, ਉਹਨਾਂ ਨੇ ਪਹਿਲਾਂ ਘੋੜੀਆਂ ਰੱਖੀਆਂ, 2015 ਸੇਲ ਕੀਤੀਆਂ।
ਹਾਂ
ਤੇ ਬਾਈ ਮਨਪ੍ਰੀਤ, ਬਾਈ ਕਿੱਕਰ ਸਿੰਘ ਬਰਾੜ ਘੋੜੇ ਦਾ ਮਾਲਕ, ਹਾਂ ਬਾਈ ਜਸਕਰਨ ਦਾ ਬੇਟਾ ਹੈ।
ਜੀ। ਅੱਛਾ, ਆ ਜਿਹੜਾ ਵਿਚਕਾਰ ਮੁੰਡਾ ਖੜਾ। ਅੱਛਾ, ਵਾਹ ਜੀ ਵਾਹ। ਜੀ ਜੀ ਜੀ,
ਮੁੰਡੇ ਸਪੈਸ਼ਲ ਵੀਡੀਓ ਲਾਓ ਜੀ ਸਾਡੇ।
ਹਾਂ ਜਗਵਿੰਦਰ ਬਾਈ, ਇਹ ਮੇਰੇ ਤਾਈ ਦਾ ਬੇਟਾ ਕੁਲਦੀਪ ਸਿੰਘ, ਮੇਰਾ ਛੋਟਾ ਭਰਾ ਕਰਨ, ਸਾਡਾ ਵੀਰ ਸੀਪਾ ਜੈਤੋ, ਇਹ ਬਾਈ ਵੀ ਖੋਖਰ ਤੋਂ ਨੇ ਦੋਵੇਂ।
ਹਾਂ ਜਰੂਰ ਜਰੂਰ ਬਾਈ ਜੀ। ਜੀ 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 ਜੀ।
ਬਹੁਤ ਧੰਨਵਾਦ ਕਰਦੇ ਆ ਭਰਾਵਾਂ ਜਿਹੜੇ ਸਾਡੇ ਨਿੱਕੇ ਸੱਦੇ ਤੇ ਪਹੁੰਚੇ ਆ, ਬੜਾ ਪਿਆਰ ਆ ਭਰਾਵਾਂ ਨਾਲ।
ਹਾਂ, ਅਜੇ ਮੈਨੂੰ ਲੱਗਦਾ ਵੀ ਸੱਦਾ ਨਿੱਕਾ ਹੀ ਗਿਆ, ਹਜੇ ਵੱਡਾ ਨਹੀਂ ਗਿਆ।
ਨਿੱਕਾ ਹੀ ਗਿਆ, ਰਾਤ ਹੀ ਸੱਦਾ ਦਿੱਤਾ ਫੋਨ ਤੇ, ਰਾਤ ਹੀ, ਰਾਤ।
ਅੱਛਾ, ਵਾਹ ਜੀ ਵਾਹ। ਸੋ ਇਹਨਾਂ ਭਰਾਵਾਂ ਦਾ ਵੀ ਧੰਨਵਾਦ ਸਾਰਿਆਂ ਦਾ ਜਿਹੜੇ ਅੱਧੀ ਜ਼ਬਾਨ ਨਾਲ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ।
ਬਹੁਤ ਬਹੁਤ ਧੰਨਵਾਦ, ਅੱਧੀ ਜ਼ਬਾਨ ਤੇ ਆਇਆ ਮੋਢੇ ਨਾਲ। ਹਾਂਜੀ ਹਾਂਜੀ,
ਅੱਛਾ, ਗੱਲਬਾਤ ਕਾਕਾ ਬਾਈ ਕਰੂਗਾ ਕਿ ਤੁਸੀਂ ਕਰੋਗੇ?
ਰਲ ਕੇ ਹੀ ਕਰ ਲਾਂਗੇ।
ਰਲ ਕੇ ਕਰ ਲਓਗੇ ਹਨਾ? ਅੱਛਾ, ਕੀ ਨਹੀਂ ਬਾਈ, ਐ ਨਹੀਂ ਗੱਲਬਾਤ ਨਹੀਂ, ਵਿੱਚੋਂ ਵਿੱਚੋਂ ਪੰਗਾ ਤੇ ਤੇਰੇ ਨਾਲ ਮੈਂ ਲਵਾਂਗਾ ਕੋਈ ਨਾ ਕੋਈ ਹੈ। ਅੱਛਾ ਬਾਈ, ਮੁੱਛ ਪਹਿਲਾਂ, ਮੁੱਛ ਦੇ ਬਾਰੇ ਦੱਸ ਬਾਈ ਦੀ ਵੀ ਮੁੱਛ ਪਹਿਲਾਂ ਹੀ ਤਾਂ ਸੀ ਕਿ ਘੋੜਾ ਆਉਣ ਤੋਂ ਪਹਿਲਾਂ ਹੁਣ ਇੰਚ ਹੋਰ ਉੱਚੀ ਹੋ ਗਈ?
ਇਸ ਪਹਿਲਾਂ ਤਾਂ ਬਾਈ ਤੁਹਾਡੇ ਚੈਨਲ ਦੀ ਟੀਮ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ, ਧੰਨਵਾਦ ਕਰਦੇ ਆ, ਸਵਾਗਤ ਕਰਦੇ ਆ।
ਧੰਨਵਾਦ ਬਾਈ, ਧੰਨਵਾਦ ਬਾਈ।
ਜਿਹੜੀ ਮੁੱਛ ਹੈ ਨਾ ਬਾਈ, ਇਹ ਮਾਲਵੇ ਵਾਲਿਆਂ ਦੀ ਸ਼ੁਰੂ ਤੋਂ ਹੀ ਖੜੀ ਰਹਿੰਦੀ ਹੈ ਸਾਡੇ।
ਹਾਂ, ਵਾਹ ਜੀ ਵਾਹ।
ਹਾਂ, ਉੱਤੋਂ ਮੁਕਤਸਰ ਸਾਡਾ ਜ਼ਿਲ੍ਹਾ ਹੋਵੇ ਤੇ ਮੁੱਛ ਤਾਂ ਖੜੀ ਹੋਣੀ ਆ।
ਹਾਂ, ਘੋੜਿਆਂ ਦਾ ਗੜ੍ਹ ਹੋਵੇ ਹਨਾ, ਵੱਡੀ ਗੱਲ ਇਹ ਹੈ।
ਹਾਂ, ਵੱਡੀ ਗੱਲ ਇਹ ਆ।
ਤੇ ਫਿਰ ਪ੍ਰਮਾਤਮਾ ਨੇ ਸੋਹਣਾ ਕਹਿ ਦਈਏ ਵੀ ਘੋੜਾ ਝੋਲੀ ਪਾਤਾ ਹੋਵੇ, ਇਸ ਤੋਂ ਵੱਡੀ ਗੱਲ ਹੋ ਨਹੀਂ ਸਕਦੀ।
ਹਾਂ ਹਾਂ,
ਤੇ ਬਾਕੀ ਜੇ ਸੱਜਣ ਮਿੱਤਰ ਐਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬਹਿੰਦੇ ਆ ਤੇ ਮੁੱਛਾਂ ਦੇ ਫਿਰ 2-2 ਇੰਚ ਤਾਂ ਹੋਣੀਆਂ ਹੀ ਚਾਹੀਦੀਆਂ ਹਨਾ।
ਹੁੰਦੀਆਂ ਹਾਂ। ਹਾਂ
ਅੱਛਾ ਬਾਈ, ਸ਼ੁਰੂਆਤ ਕਿਵੇਂ ਹੋਈ? ਪਹਿਲਾ ਸਵਾਲ ਇਹੀ ਆਉਂਦਾ ਹੁੰਦਾ ਹੈ ਵੀ ਸ਼ੌਂਕ ਨਾਲ ਜੁੜਿਆ ਨੂੰ ਕਿੰਨਾ ਕੁ ਟਾਈਮ ਹੋ ਗਿਆ? ਪਰਿਵਾਰ ਦੇ ਵਿੱਚ ਕਿਸੇ ਨੇ ਭਰਾ ਨੇ ਘੋੜੇ ਰੱਖੇ ਸੀ, ਦਾਦਿਆਂ ਪੜਦਾਦਿਆਂ ਰੱਖੇ ਸੀ ਕਿ ਆਪਾਂ ਰੱਖੇ ਆ ਜੀ?
ਬਾਈ, ਜਿਹੜਾ ਸ਼ੌਂਕ ਦੀ ਗੱਲ ਆ ਨਾ, ਸ਼ੌਂਕ ਤਾਂ ਇੱਕ ਖਾਨਦਾਨੀ ਜੇ ਕਹਿ ਦਈਏ ਆਪਣੀ ਜਾੜੀ ਆ ਸ਼ੌਂਕ, ਕਿਉਂਕਿ ਸ਼ੁਰੂ ਤੋਂ ਪੁਰਾਣਾ ਸਮਾਂ ਸੀ ਜਦੋਂ ਬਾਪੂ ਬੂਟਾ ਸਿੰਘ ਜੀ ਵਰਗੇ, ਸਾਡੇ ਬਾਪੂ ਜੀ ਦਾਦਾ ਜੀ ਵਰਗਿਆਂ ਨਾਲ ਸੀ ਬੂਟਾ ਸਿੰਘ, ਉਹਨਾਂ ਨੇ ਘੋੜੀਆਂ ਰੱਖੀਆਂ।
ਜੀ। ਹੂੰ ਹੂੰ
ਉਸ ਤੋਂ ਬਾਅਦ ਮੇਰੇ ਦਾਦਾ ਜੀ ਬੈਠੇ ਆ, ਇਹਨਾਂ ਨੇ ਇਹ ਪਿਰਤ ਸੰਭਾਲੀ।
ਜੀ। ਸ਼ੁਭ ਨਾਮ ਦਾਦਾ ਜੀ ਦਾ ਜੀ?
ਹਾਂ, ਰੂਪ ਸਿੰਘ ਬਰਾੜ, ਰੂਪ ਸਿੰਘ ਬਰਾੜ।
ਸਰਦਾਰ ਰੂਪ ਸਿੰਘ ਬਰਾੜ ਜੀ।
ਹਾਂ, ਉਸ ਤੋਂ ਬਾਅਦ ਮੇਰੇ ਚਾਚਾ ਜੀ ਯਾਦਵਿੰਦਰ ਬਰਾੜ ਬੈਠੇ ਆ ਸਾਡੇ ਪਰਿਵਾਰ ਦੇ ਵਿੱਚ, ਉਹਨਾਂ ਨੇ ਇਹ ਅਹੁਦਾ ਸੰਭਾਲਿਆ।
ਜੀ ਜੀ ਜੀ।
ਉਸ ਤੋਂ ਬਾਅਦ ਬਾਈ ਡਾਕਟਰ, ਮੇਰੇ ਤਾਇਆ ਜੀ ਦਾ ਬੇਟਾ ਡਾਕਟਰ ਜਸਮੇਲ, ਇਹਨਾਂ ਨੇ, ਅਸੀਂ ਫਿਰ ਬਾਈ ਜਸਕਰਨ ਤੇ ਹੁਣ ਸਾਰਿਆਂ ਨੂੰ ਪਿਰਤ ਜਿਹੜੀ ਖਾਨਦਾਨੀ ਪੇਸ਼ਾ, ਬਹੁਤ ਵੱਡਾ ਯੋਗਦਾਨ ਉਹਨਾਂ ਦਾ।
ਹਾਂ, ਅੱਛਾ, ਕਹਿ ਦਈਏ ਵੀ ਬਾਈ ਬੱਗੇ ਖੋਖਰ ਹੋਣਾ ਦਾ ਜਾਂ ਜਿਹੜੇ ਭਰਾ ਬੈਠੇ ਆ ਸਾਰਿਆਂ ਦਾ ਹੀ ਭਰਵਾਂ ਹੁੰਗਾਰਾ ਮਿਲਿਆ ਹਨਾ।
ਹਾਂ ਹਾਂ,
ਤੇ ਕਹਿ ਦਈਏ ਵੀ ਅੱਗੇ ਤੋਂ ਅੱਗੇ ਪੀੜ੍ਹੀ ਟੂ ਪੀੜ੍ਹੀ ਕੰਮ ਚੱਲਦਾ ਆ।
ਚੱਲਦਾ ਹੈ ਜੀ,
ਕਹਿ ਦਈਏ ਵੀ ਟੋਟਲ ਰਾਮ ਲਾ ਕੇ ਕਿੰਨੇ ਕੁ ਸਾਲ ਬਣਦੇ ਆ? ਕਦੇ ਬਹਿ ਕੇ ਉਂਗਲਾਂ ਤੇ ਪੋਟਿਆਂ ਤੇ ਗਿਣੇ ਆ ਸਾਲ ਬਾਈ?
ਗਿਣਿਆ ਜਾਣਾ ਹੀ ਨਹੀਂ ਬਾਈ।
ਹਾਂ,
ਪੁਸ਼ਤਾਂ ਦਾ ਜਿਹੜਾ ਕੰਮ ਹੈ, ਹਾਂ ਜੱਦੀ ਪੁਸ਼ਤੀ ਸ਼ੌਂਕ ਹੈ, ਇਹਨੂੰ ਗਿਣਿਆ ਨਹੀਂ ਜਾ ਸਕਦਾ।
ਜੱਦੀ ਪੁਸ਼ਤੀ ਸ਼ੌਂਕ ਹੈ ਜੀ। ਹਾਂ। ਅੱਛਾ ਗੁਰਕੀਰਤ ਬਾਈ, ਹੁਣ ਗੱਲ ਆ ਜਾਂਦੀ ਆ ਆਪਣੇ ਸਟਾਲੀਅਨ ਘੋੜੇ ਤੇ। ਪਹਿਲਾਂ ਤਾਂ ਦੁਬਾਰਾ ਮੁਬਾਰਕਾਂ ਨੇ ਸਾਰੀ ਟੀਮ ਵੱਲੋਂ ਕਿ ਬਹੁਤ ਸੋਹਣਾ ਘੋੜਾ, ਕਿਹਦਾ ਚੰਗਾ ਨਾਂ ਹੈ ਘੋੜੇ ਦਾ, ਇੱਕ ਬ੍ਰਾਂਡ ਬਣਾਉਣ ਦੇ ਵਿੱਚ ਕਾਮਯਾਬ ਹੋਇਆ।
ਜੀ ਹਾਂਜੀ ਹਾਂਜੀ ਬਾਈ।
ਤੇ ਕੀ ਤੁਹਾਡੇ ਕੀ ਸੋਚ ਸੀ ਜਾਂ ਕਿੱਦਾਂ ਸਬੱਬ ਬਣਿਆ ਵੀ ਘੋੜਾ ਵਿਹੜੇ 'ਚ ਪੈਰ ਪਾਇਆ?
ਇਹ ਬਈ ਸਵਾਬਾ ਜਿਹੜੀ ਇਹ ਮਹਾਰਾਜ ਦੀ ਦੇਣ ਆ, ਕੁਦਰਤ ਦੀ ਘੋੜਾ, ਗੁਰੂ ਪਾਤਸ਼ਾਹੀ ਸਵਾਰੀ ਆ। ਜਿਹੜੇ ਘਰੇ ਜਿਹੜੀ ਚੀਜ਼ ਪਰਮਾਤਮਾ ਨੇ ਦੇਣੀ ਹੋਵੇ ਨਾ, ਉਹ ਆ ਕੇ ਰਹਿੰਦੀ ਹੈ। ਜਦੋਂ ਦਸੰਬਰ ਦੇ ਵਿੱਚ ਬਾਈ ਕਾਕੇ ਸੰਧੂ ਨੇ ਤੇ ਜਸਕਰਨ ਨੇ ਪਹਿਲੀ ਘੋੜੀ ਲਈ ਸੀ ਸੰਜਾਫ ਬਹੁਤ ਚੰਗੀ ਘੋੜੀ ਸੀ।
ਜੀ ਜੀ,
ਉਹ ਇਹਨਾਂ ਨੇ ਸਿੰਧਬਾਜ ਤੋਂ 4 ਮਹੀਨੇ ਦੀ ਗੱਭਣ ਲਈ।
ਅੱਛਾ ਜੀ।
ਘੋੜਾ ਲੈਣ ਦਾ ਕੋਈ ਮਨ ਨਹੀਂ ਸੀ। ਉਹ ਘੋੜੀ ਸੂਪੀ।
ਅੱਛਾ ਜੀ।
ਘੋੜੀ ਨੇ ਸਪੌਟਲੈਸ ਟੌਪ ਕੁਆਲਿਟੀ ਦੀ ਵਸ਼ੇਰੀ ਦਿੱਤੀ, ਘਰੇ ਆ ਮੌਜੂਦ ਆ ਤੇ ਬਾਈ ਵਰਗਿਆਂ ਦੇ ਆਪਾਂ ਕ੍ਰਾਸਿੰਗ ਕਰਾਉਣੀ ਆ ਘੋੜੀ।
ਜਿਹੜੀ ਆਪਣੇ ਕੋਲੇ ਹੁਣ ਖੜੀ ਹੈ, ਜੀ। ਅੱਛਾ।
ਐ ਕਰਦੇ ਕਰਦੇ ਦੇਖਦੇ ਦੇਖਦੇ ਘੋੜਾ ਦੇਖਣ ਜਾ ਵੜੇ ਬਾਈ ਕਾਕਾ ਤੇ ਜਸਕਰਨ ਸਾਡਾ ਇਹਨਾਂ ਨੇ ਜਦੋਂ ਉੱਥੇ ਗਏ, ਇਹਨਾਂ ਦੇ ਘੋੜਾ ਫਿੱਟ ਆ ਗਿਆ, ਉਹਦੇ ਅਸੀਂ ਦੇ ਵੀ ਦੇਵਾਂਗੇ।
ਜੀ। ਅੱਛਾ।
ਉੱਥੇ ਬਸ ਰਾਤ ਨੂੰ ਗਏ ਆ ਵੇਖਣ, ਰਾਤੇ ਰਾਤ ਸੌਦਾ ਕਰਕੇ ਮੁੜਿਆ। ਸਾਨੂੰ ਤਾਂ ਤੜਕੇ ਪਤਾ ਲੱਗਿਆ ਵੀ ਸੌਦਾ ਹੋ ਗਿਆ।
ਜਦੋਂ ਰੱਬ ਚੰਗੀ ਚੀਜ਼ ਦੇਣ ਤੇ ਆਉਂਦਾ ਹੈ ਨਾ, ਤੇ ਫਿਰ ਉਹ ਸਬੱਬ ਪਤਾ ਹੀ ਨਹੀਂ ਹੁੰਦਾ ਵੀ ਹਨਾ ਘਰੋਂ ਤਾਂ ਘੋੜੀ ਮਿਲਾਉਣ ਗਏ,
ਕੋਈ ਮਨ ਚ ਧਾਰ ਕੇ ਨਹੀਂ ਗਏ ਸੀ, ਨਾ ਕੋਈ ਇਹ ਉਹਨਾਂ ਨੂੰ ਆਪਾਂ ਨੂੰ ਪਤਾ ਸੀਗਾ ਵੀ ਵੇਚ ਰਹੇ ਆ। ਘੋੜਾ ਦੇਖਣ ਹੀ ਗਏ, ਉੱਥੇ ਫਿੱਟ ਆ ਗਿਆ ਤੇ ਪ੍ਰਮਾਤਮਾ ਨੇ ਕਿਰਪਾ ਕਰਤੀ, ਘੋੜਾ ਆਪਣੇ ਘਰੇ ਆ ਗਿਆ।
ਮੇਰਾ ਸਵਾਲ ਗੁਰਕੀਰਤ ਬਾਈ ਇਹ ਸੀਗਾ ਵੀ ਫਿੱਟ ਆਉਣ ਦਾ ਬੱਚੇ ਵੇਖੇ ਸੀ, ਘੋੜੇ ਦੇ ਕੱਟ ਪੁਆਇੰਟ ਵੇਖੇ ਸੀ, ਘੋੜੇ ਦੀਆਂ ਬਰੀਕੀਆਂ ਵੇਖੀਆਂ ਸੀ, ਕਿਹੜੀ ਚੀਜ਼ ਨੇ ਆਕਰਸ਼ਿਤ ਕੀਤਾ ਜਾਂ ਕਾਕੇ ਬਾਈ ਨੂੰ ਜਾਂ ਤੁਹਾਨੂੰ?
ਬਾਈ ਘੋੜੇ ਨੇ ਆਕਰਸ਼ਿਤ ਕੀਤਾ ਇੱਕ ਤਾਂ ਇਹਦੇ ਬੱਚਿਆਂ ਨੇ, ਇੱਕ ਟੌਪ ਕੁਆਲਿਟੀ ਦੀ ਵਸ਼ੇਰੀ ਆਪਦੇ ਘਰੇ ਆ ਗਈ, ਇੱਕ ਜਦੋਂ ਰੀਝ ਹੋਵੇ ਨਾ, ਉਹ ਫਿਰ ਜਿਹੜੀ ਚੀਜ਼ ਤੇ ਰੀਝ ਲੱਗ ਜੇ ਉਹ ਉੱਥੇ ਆ ਹੀ ਕੇ ਰਹਿੰਦੀ ਆ। ਉਹ ਜਦੋਂ ਬੱਚਾ ਚੰਗਾ ਲੱਗਿਆ, ਘੋੜੀ ਕ੍ਰਾਸ ਕਰਾਉਣ ਵਾਸਤੇ ਜੋ ਘੋੜਾ ਹੀ ਦਿਲ ਨੂੰ ਜੱਚ ਗਿਆ ਵੀ ਨਾਮੀ ਘੋੜਾ ਆਪਦਾ ਵਰਲਡ ਰਿਕਾਰਡ ਪੈਦਾ ਕੀਤਾ ਹੋਇਆ ਘੋੜੇ ਨੇ, ਤੇ ਜੋ ਘੋੜਾ ਚੰਗਾ ਲੱਗਿਆ ਫਿਰ ਬਾਈ ਵਰਗਿਆਂ ਦੇ ਲੈਣਾ ਹੀ ਲੈਣਾ।
ਜੀ, ਹੁਣ ਕਿੰਨਾ ਟਾਈਮ ਹੋ ਗਿਆ ਆਪਣੇ ਫਾਰਮ ਤੇ ਆਏ ਨੂੰ ਜੀ?
ਹੋ ਗਏ 20-25 ਦਿਨ ਬਈ।
ਆਪਣੇ ਫਾਰਮ ਦਾ ਬਾਈ ਨਾਂ ਕੀ ਰੱਖਿਆ? ਮੈਂ ਭੁੱਲ ਗਿਆ ਯਾਰ, ਫਾਰਮ ਦਾ ਨਾਂ ਕੀ ਹੈ?
Jot and Kikkar stud farm.
Jot and Kikkar stud farm. ਇਹ ਮੰਨ ਲਓ ਬਜ਼ੁਰਗਾਂ ਦਾ ਨਾਂ ਕਿ ਬੇਟਿਆਂ ਦਾ?
ਨਹੀਂ, ਇਹ ਬਾਈ ਜੋਤ ਬਾਈ ਕਾਕੇ ਦੇ ਬੇਟੇ ਦਾ ਨਾਂ।
ਅੱਛਾ।
ਕਿੱਕਰ ਬਾਈ ਜਸਕਰਨ ਦੇ ਬੇਟੇ ਦਾ ਨਾਂ।
ਜੀ, ਦੋਵਾਂ ਨੂੰ ਮਿਲਾ ਕੇ
ਦੋਵਾਂ ਨੂੰ ਮਿਲਾ ਕੇ ਰੱਖਤਾ Jot and Kikkar stud farm.
ਜੀ, ਚਲੋ ਬਹੁਤ ਵਧੀਆ ਹੈ। ਤੇ ਅੱਛਾ ਬਾਈ, ਇੱਕ ਨਾ ਵਛੇਰੀ ਬਾਈ ਨੇ ਮੈਨੂੰ ਵਿਖਾਈ ਜਿਹੜੀ ਮੈਂ ਸਟਾਰਟਿੰਗ 'ਚ ਤੁਹਾਨੂੰ ਵਿਖਾ ਕੇ ਹਟਿਆ, ਬਾਕੀ ਮੈਂ ਤਾਂ ਮੋਟੀ ਮੋਟੀ ਜਾਣਕਾਰੀ ਤੁਹਾਨੂੰ ਉਦੋਂ ਦਿੱਤੀ ਸੀ। ਹੁਣ ਆਪਾਂ ਪੁੱਛਣਾ ਹੈ ਗੁਰਕਿਰਤ ਬਾਈ ਤੋਂ ਹੀ ਵੀ ਭਾਈ ਉਹ ਕੀ ਹਿਸਾਬ ਕਿਤਾਬ ਹੈ ਬਾਈ, ਸੱਚੀ ਉਹ ਐਡੀ, ਮੈਨੂੰ ਤਾਂ ਪਤਾ, ਮੈਂ ਤਾਂ ਫਿਲਮਾ ਕੇ ਆਇਆ ਤੇ ਮੈਂ ਵਾਕਈ ਇਹ ਗੱਲ ਦਾਅਵੇ ਨਾਲ ਕਹਿਣਾ, ਤੇ ਇੱਕ ਵਛੇਰੀ ਮੈਂ ਅੱਜ ਤੋਂ ਪਹਿਲਾਂ ਵੇਖੀ ਸੀ ਜਿਹੜੀ ਕੜੈਲ ਵਾਲੇ ਭਲਵਾਨਾਂ ਦੇ ਕੋਲ ਹੈ, ਗੰਗਾ ਘੋੜੀ। ਇੱਕ ਇਦੋਂ ਬਾਅਦ ਆ ਅੱਜ ਵੇਖੀ ਹੈ ਵੀ ਐਡੀ ਵੱਡੀ ਬਸ਼ੇਰੀ ਜਾਂ ਕਿੰਨੀ ਏਜ ਹੈ, ਕਿੰਨੀ ਹਾਈਟ ਹੈ, ਆਪਾਂ ਆਪਦੇ ਮੂੰਹੋਂ ਵੀ ਦੱਸੀਏ ਥੋੜਾ ਜਿਹਾ।
ਇਹ ਬਾਈ ਆਪਣੇ ਕੋਲੇ ਜਿਹੜੇ ਬਾਈ ਦੇ ਘਰੇ ਬੈਠੀ ਆ ਰਵੀ ਸਾਡਾ ਭਰਾ ਹੀ ਹੈ, ਇਹਦੇ ਘਰੇ ਆਪਾਂ ਇਸੇ ਤੋਂ ਜਾਣਕਾਰੀ ਲੈ ਲਈ।
ਜੀ, ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ ਰਵੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਾਇਮ ਹੋ?
ਕਿਰਪਾ ਜੀ, ਕਿਰਪਾ ਪਰਮਾਤਮਾ।
ਗੰਡੇ ਹੋ ਪੂਰੇ, ਢਿੱਲੇ ਤੇ ਨਹੀਂ?
ਠੰਡੇ ਬਈ, ਠੰਡੇ।
ਅੱਛਾ ਠੰਡੇ, ਲੈ ਠੰਡੇ ਥੋੜੀ ਗੱਲ ਮਾਨੀ ਹੈ, ਕੱਸੇ ਚਾਹੀਦੇ ਜਿੱਦਾਂ ਘੋੜੀ ਤੇਰੀ ਹੈ। ਅੱਛਾ ਬਾਈ, ਘੋੜੀ ਜਿਹੜੀ ਏਡੀ ਵੱਡੀ ਕਰ ਲੈਣੀ ਜਾਂ ਕੁਦਰਤ ਵੱਲੋਂ ਹੋ ਜਾਣੀ ਜਾਂ ਘੋੜੇ ਦੇ ਮੰਨ ਲਓ ਪ੍ਰਮਾਤਮਾ ਦਾ ਹੱਥ ਹੈ ਕਿ ਇੰਨੀ ਚੰਗੀ ਬਰੀਡ ਤੇ ਏਡੀ ਵੱਡੀ ਹਾਈਟ, ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਘੱਟ ਆਪਾਂ ਨੂੰ ਟਾਵੇਂ ਟੱਲੇ ਬੰਦਿਆਂ ਦੇ ਘਰੇ ਏਡੀਆਂ ਏਡੀਆਂ ਘੋੜੀਆਂ।
ਬਿਲਕੁਲ।
ਮੈਂ ਆਪਦੇ ਜਦੋਂ ਦਾ ਕਰੀਅਰ ਸਟਾਰਟ ਕੀਤਾ, ਮੈਂ ਬਾਈ ਨੂੰ ਦੱਸ ਕੇ ਹਟਿਆ ਵੀ ਕੜਵੈਲ ਵਾਲੇ ਭਲਵਾਨਾਂ ਦੇ ਬਾਈ ਹੋਣਾਂ ਦੇ ਘਰੇ ਵੇਖੀ ਹੈ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਆ ਤੁਹਾਡੇ ਅੱਜ ਦਰਸ਼ਨ ਹੋਏ ਆ।
ਠੀਕ ਹੈ ਜੀ।
ਇਹ ਕਿੰਨੇ ਚਿਰ ਦੀ ਲਿਆਏ ਸੀ ਤੁਸੀਂ, ਜਾਂ ਘਰ ਦੀ ਬਰੀਡ ਹੈ, ਜਾਂ ਕਿਵੇਂ ਸਬੱਬ ਬਣਿਆ ਜੀ? ਤੇ ਹਾਈਟ ਕਿੰਨੀ ਐਗਜ਼ੈਕਟ ਇਹਦੀ?
ਹਾਈਟ ਪਹਿਲੀ ਗੱਲ ਤਾਂ ਤੁਸੀਂ ਦੇਖ ਹੀ ਆਏ ਜੀ, ਆਪਦੇ ਮੂੰਹੋਂ ਤੁਸੀਂ ਦੱਸੋਗੇ, ਬਾਕੀ ਤੁਸੀਂ ਫੋਟੋ ਵੀ ਲਾਉਂਦੇ ਉਹਦੀ।
ਜੀ। ਬਿਲਕੁਲ। ਜੀ।
ਤੇ ਹਾਈਟ ਇਹਦੀ ਪੂਰੀ ਜੀ 72 ਇੰਚ ਆ, ਔਨ ਸਕੇਲ ਜੀ।
72 ਇੰਚ ਕਰ ਗਈ।
ਇਹ ਅਦੰਤ ਵਸ਼ੇਰੀ ਵੀ ਗਈ ਸੀ ਮਾਘੀ ਮੇਲੇ ਤੇ ਜੀ, ਉਦੋਂ 68 ਇੰਚ ਸੀਗੀ, ਉਦੋਂ ਉਸ ਵਕਤ ਹੀ ਇਹਨੇ ਰਿਕਾਰਡ ਤੋੜਤੇ ਸੀਗੇ ਜੀ।
ਵਾਹ ਜੀ। ਅੱਛਾ, ਦੁੱਧ ਦੰਦ ਚ ਗਈ ਸੀ?
ਦੁੱਧ ਦੰਦ ਜੀ, 68 ਇੰਚ ਗਈ ਸੀਗੀ ਜੀ।
ਦੁੱਧ ਦੰਦ ਚ 68 ਇੰਚ ਸੀ।
ਹਾਂ, ਬਾਕੀ ਇਹਦੇ ਪਿੱਛੇ ਸਿੰਧਬਾਜ ਖੜਾ ਜੀ,
ਅੱਛਾ, ਵਾਹ ਜੀ ਵਾਹ। ਹਾਂ ਬਿਲਕੁਲ।
ਸਿੰਧਬਾਜ ਘੋੜੇ ਦੀ ਬੱਚੀ ਆ ਜੀ।
ਤੁਸੀਂ ਕਿੰਨੇ ਚਿਰ ਦੀ ਰਵੀ ਵੀਰੇ ਲਿਆਏ ਸੀਗੇ?
ਅਸੀਂ ਲਈ ਸੀ ਇਹ 4.5 5 ਮਹੀਨਿਆਂ ਦੀ ਬੱਚੀ ਸੀਗੀ ਜੀ।
ਉਦੋਂ ਕੋਈ ਝਾਂਤ ਵੱਜਦੀ ਸੀ ਮਨ ਨੂੰ, ਜਾਂ ਤੁਹਾਡੇ ਫਾਦਰ ਸਾਹਿਬ ਨੂੰ? ਤੁਹਾਡਾ ਵੀ ਜੱਦੀ ਪੁਸ਼ਤੀ ਮੈਂ ਸੁਣਿਆ ਕਿ ਸ਼ੌਂਕ ਬਾਈ ਹੋਣਾ ਦੇ ਦਾਦਿਆਂ ਪੜਦਾਦਿਆਂ ਤੋਂ ਹੀ ਚੱਲਦਾ ਰਿਹਾ।
ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਕਿਹੜੀ ਚੀਜ਼ ਨੇ ਦਿੱਖ ਦਿੱਤੀ ਸੀ ਵੀ ਯਾਰ ਇਹ ਵਛੇਰੀ ਐਡੀ ਵੱਡਾ ਹਾਈਟ ਕਰ ਜੂ ਜਾਂ ਕੱਦ ਕਰ ਜੂ?
ਇਹ ਦੱਸਦੀ ਸੀ ਜੀ ਉਦੋਂ ਹੀ, 5 ਮਹੀਨਿਆਂ ਦੀ ਹੀ ਦੱਸਦੀ ਸੀ ਵੀ ਇਹ ਕੱਦ ਕਰੂਗੀ, ਪਰ ਸਾਨੂੰ ਐ ਨਹੀਂ ਉਮੀਦ ਸੀ ਵੀ ਇਹ 70-72 ਇੰਚ ਬਣ ਜੂਗੀ।
ਹਾਂ
ਉਦੋਂ ਐਦਾਂ ਲੱਗਦੀ ਸੀ ਵੀ ਇਹ 65 ਇੰਚ, 65-66 ਇੰਚ ਤਾਂ ਬਣੂਗੀ ਬਣੂਗੀ।
ਹਾਂ ਜੀ। ਤੁਸੀਂ ਉਦੋਂ ਸਿੰਧਬਾਜ ਘੋੜਾ ਵੇਖਿਆ ਸੀਗਾ ਇਹ ਆਪਣੀ ਵਛੇਰੀ ਲੈਣ ਤੋਂ ਪਹਿਲਾਂ?
ਬਿਲਕੁਲ ਦੇਖਿਆ ਸੀ ਆਪਣੇ ਨਾਲ ਉਹਨਾਂ ਨਾਲ ਘਰ ਵਾਲੀ ਗੱਲ ਆਈ, ਜੱਸੇ ਮੱਸੇ ਕਹਿਣਾ ਰਾਣੇ ਨਾਲ ਬਹੁਤ ਪਿਆਰ ਆ ਉਹਨਾਂ ਬੰਦਿਆਂ ਨਾਲ, ਪਹਿਲਾਂ ਦਾ ਹੀ ਦੇਖਿਆ ਹੋਇਆ ਘੋੜਾ ਜੀ ਆਪਣਾ।
ਵਾਹ ਜੀ। ਹਾਂ, ਤੇ ਹੁਣ ਕਿੱਦਾਂ ਦਾ ਹੁੰਦਾ ਹੈ? ਹੁਣ ਤਾਂ ਤੁਹਾਡੇ ਪਿੰਡ 'ਚ, ਤੁਹਾਡੇ ਮੰਨ ਲਓ ਘਰ 'ਚ ਆ ਗਿਆ, ਘਰੇ ਆ ਗਿਆ, ਹੁਣ ਕਿੱਦਾਂ ਦਾ ਸਵਾਦ ਹੈ ਫਿਰ?
ਪਿੰਡ 'ਚ ਨਹੀਂ ਜੀ, ਹੁਣ ਸਾਡੇ ਆਪਦੇ ਘਰੇ ਆ ਗਿਆ। ਹਾਂਜੀ ਹਾਂਜੀ ਹਾਂਜੀ, ਮੈਂ ਨਾ ਹੁਣ ਸਵਾਦ ਹੋਰ ਵਧੂਗਾ ਜੀ।
ਹਾਂ, ਹੁਣ ਫਿਰ ਗਾਂਹ ਦੂਜੀਆਂ ਘੋੜੀਆਂ ਜਿਹੜੀਆਂ ਆਪਣੇ ਕੋਲ ਨਗੀਨੇ ਖੜੇ ਆ, ਗਾਂਹ ਬਰੀਡ ਕਰਵਾਉਂਗੇ ਜੀ।
ਬਿਲਕੁਲ ਬਿਲਕੁਲ ਜੀ, ਐਡਾ ਨਾਮੀ ਘੋੜਾ ਜੀ, ਕੋਈ ਛੋਟਾ ਘੋੜਾ ਤਾਂ ਹੈ ਨਹੀਂ, ਇਹਨੇ ਆਪ ਦਾ ਬ੍ਰਾਂਡ ਆਪ ਖੁਦ ਤਿਆਰ ਕੀਤਾ ਜੀ।
ਬਿਲਕੁਲ ਬਿਲਕੁਲ ਬਾਈ। ਹਾਂ, ਮੈਂ ਕਹਿਦਾ ਵੀ ਲੰਬਾਈ ਵੀ ਕਿਸੇ ਗੱਲੋਂ ਘੱਟ ਨਹੀਂ ਬਾਈ, ਲੰਬਾ ਬਹੁਤ ਹੈ।
ਲੰਬਾ ਬਹੁਤ ਜ਼ਿਆਦਾ ਆ ਬਾਈ,
ਹਾਂ, ਫਿਰ ਗੱਲ ਆ ਜਾਂਦੀ ਹੈ ਬਾਈ, ਹੁਣ ਚਲੋ ਉਹ ਤਾਂ ਜਾਣਨ ਵਾਲੇ ਸੱਜਣ ਤਾਂ ਸਿੰਧਬਾਜ ਨੂੰ ਜਾਣਦੇ ਹੀ ਆ, ਪੁਰਾਣੀਆਂ ਅੱਖਾਂ ਸਾਰੀਆਂ ਜਾਣਦੀਆਂ, ਪਰ ਆਪਾਂ ਪੇਜ ਤੇ ਬੈਠੇ ਆ, ਚੈਨਲ ਤੇ ਬੈਠੇ ਆ, ਆਪਣਾ ਫਰਜ਼ ਬਣਦਾ ਕਿ ਆਪਾਂ ਕੱਲੀ ਕੱਲੀ ਜਾਣਕਾਰੀ ਨਵੇਂ ਭਰਾਵਾਂ ਨੂੰ ਵੀ ਦਈਏ ਜਿਨ੍ਹਾਂ ਨੇ ਪਹਿਲੀ ਵਾਰ ਦਰਸ਼ਨ ਕੀਤੇ ਹੋਣ, ਭਾਵੇਂ ਉਹ ਦਹਾਂ ਦੀ ਗਿਣਤੀ 'ਚ ਵੀ ਹੋ ਸਕਦੇ ਆ ਤੇ ਉਹ ਮੰਨ ਲਓ 100 ਵੀ ਹੋ ਸਕਦੇ ਆ, ਹਨਾ।
ਜਾਣਦੇ ਦੀ
ਉਹਨਾਂ ਦੀ ਜਾਣਕਾਰੀ ਵਾਧਾ ਕਰੀਏ ਵੀ ਸਿੰਧਬਾਜ ਕਿਹੜੇ ਘੋੜੇ ਦਾ ਪੁੱਤ ਹੈ, ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਉਹਦਾ ਵੀ ਵੇਰਵਾ ਇੱਕ ਵਾਰੀ ਦੇ ਦਈਏ
ਬਈ। ਇਹ ਕਿਸੇ ਜਾਣ ਪਛਾਣ ਦਾ ਤਾਂ ਮਹਿਤਾਜ ਹੀ ਨਹੀਂ।
ਜੀ।
ਬੜਾ ਪੁਰਾਣਾ ਘੋੜਾ ਆ ਬਾਈ, ਮਿੰਟੂ ਵਾਲੇ ਕੋਲੇ ਅਰਜਨ ਸੀ ਘੋੜਾ ਉਹਦਾ।
ਪਹਿਲਾਂ ਅਰਜਨ ਘੋੜਾ ਹੁੰਦਾ ਹੈ ਜੀ, ਅਰਜਨ ਦਾ, ਵਾਹ ਜੀ, ਮਿੰਟੂ ਵਾਲੇ ਅਰਜਨ ਦਾ ਜੀ।
ਹਾਂ, ਉਹਦਾ ਬੱਚਾ ਇਹ ਆਪ ਅਰਜਨ ਦਾ, ਮਿੰਟੂ ਵਾਲੇ ਅਰਜਨ ਦਾ, ਮਿੰਟੂ ਵਾਲੇ ਅਰਜਨ ਘੋੜੇ ਦਾ ਇਹ ਬੱਚਾ ਆਪ।
ਜੀ,
ਜਿਹੜੀ ਇਹਦੀ ਮਾਂ ਸੀ ਉਹ ਸੀ ਸੂਰਜ ਘੋੜੇ ਦੀ।
ਸੂਰਜ ਦੀ, ਉਹ ਵੀ ਬਾਈ ਮਿੰਟੂ ਕੋਲੇ ਹੀ ਸੀਗਾ,
ਹਾਂ ਹਾਂ, ਉਹ ਵੀ ਸੂਰਜ ਵੀ ਮਿੰਟੂ ਕੋਲੇ ਰਿਹਾ।
ਬਾਈ ਕੋਲੇ ਹੀ ਸੀਗਾ ਜੀ।
ਹਾਂ ਹਾਂ, ਇਹਦੀ ਮਾਂ ਉਹਦੀ ਸੀਗੀ, ਇਹ ਆਪ ਆ ਜਿਹੜਾ ਇਹ ਮਿੰਟੂ ਵਾਲੇ ਅਰਜਨ ਦਾ ਛੋਟੇ ਦਾ।
ਹਾਂ ਜੀ ਜੀ ਜੀ
ਤੇ ਜਿਹੜੀ ਇਹਦੀ ਉਮਰ ਦੀ ਗੱਲ ਆ, ਉਮਰ ਤਾਂ ਹੈਗੀ ਹੈ ਇਹਦੀ 13 ਸਾਲ ਘੋੜੇ ਦੀ, 13 ਸਾਲ ਦਾ ਉਹ।
ਜੀ ਜੀ
ਤੇ ਜੇ ਕੱਦ ਦੀ ਗੱਲ ਕਰੀਏ, ਦੱਸਣ ਦੀ ਲੋੜ ਨਹੀਂ, ਜਿਹਦੇ ਬੱਚੇ 72-72 ਇੰਚ ਦੇ ਪੈਦਾ ਹੁੰਦੇ, ਆਪ ਦਾ ਕੱਦ ਇਹਦਾ 68 ਇੰਚ ਆ ਬਾਈ, 68 ਇੰਚ ਦਾ ਘੋੜਾ ਇਹ।
ਜੀ ਜੀ, ਵਾਹ ਜੀ ਵਾਹ।
ਤੇ ਹੁਣ ਬਾਈ ਗੱਲ ਫੇਰ ਆ ਜਾਂਦੀ ਰਲਾ ਮਿਲਾ ਕੇ, ਟੋਟਲ ਤੁਹਾਡੇ ਕੋਲ ਤੁਸੀਂ ਕਿੰਨੇ ਕੁ ਬੱਚੇ ਇਹਦੇ ਪਹਿਲਾਂ ਵੇਖੇ ਸੀ? ਕਿਉਂਕਿ ਘੋੜੇ ਦਾ ਨਾਂ ਬਣਿਆ ਬੱਚਿਆਂ ਤੋਂ।
ਬੱਚਿਆਂ
ਆਪ ਤਾਂ ਚਲੋ ਇੱਕ ਅਰਜਨ ਹੋਣੀ ਪਹਿਲੇ ਘੋੜਿਆਂ ਦੇ ਵਿੱਚ ਆਉਂਦੇ ਹੀ ਸੀਗੇ। ਗਾਂਹ ਘੋੜੇ ਨੇ, ਕਿਸੇ ਵੀ ਘੋੜੇ ਨੇ ਅੱਜ ਦੇ ਟਾਈਮ 'ਚ ਚੱਲਣਾ ਤਾਂ ਉਹਨੂੰ ਆਪਦਾ ਆਪ ਦਿਖਾਉਣਾ ਪੈਂਦਾ।
ਦਿਖਾਉਣਾ ਪੈਂਦਾ।
ਇਹਨੇ ਜਦੋਂ ਆਪਣਾ ਆਪ ਸ਼ੀਸ਼ਾ ਭਰਾਵਾਂ ਨੂੰ ਦਿਖਾਇਆ, ਭਰਾਵਾਂ ਦੀ ਜ਼ਬਾਨ ਤੇ ਨਾਂ ਚੜਿਆ ਹਨਾ। ਤੇ ਤੁਸੀਂ ਕਿੰਨੇ ਕੁ ਬੱਚੇ ਇਹਦੇ ਪਹਿਲਾਂ ਲੈਣ ਤੋਂ ਪਹਿਲਾਂ ਕਿੰਨੇ ਕੁ ਬੱਚਿਆਂ ਤੇ ਝਾਂਤ ਮਾਰੀ ਸੀ?
ਝਾਂਤ ਤਾਂ ਬਾਈ ਜਿਹੜੀ ਇੱਕ ਘਰੇ ਵਛੇਰੀ ਸੀ, ਇੱਕ ਬਾਈ ਰਵੀ ਕੋਲੇ ਸੀ ਮਹਾਰਾਣੀ ਘੋੜੀ।
ਜੀ।
ਉਹ ਬੱਚੀ ਜਿਹੜੀ ਇਹਦੀ ਸਿੰਧਬਾਜ ਦੀ 72 ਇੰਚ ਵਾਲੀ। ਬਾਈ ਰਾਣੇ ਵਰਗਿਆਂ ਦੇ ਫਾਰਮ ਤੇ ਖੜੀਆਂ ਦੋ ਵਛੇਰੀਆਂ ਜਿੱਥੋਂ ਇਹ ਆਇਆ ਸਿੰਧਬਾਜ ਕੋਰ ਸਿੰਘ ਵਾਲੇ, ਬਹੁਤ ਟੌਪ ਕੁਆਲਿਟੀ ਦੀਆਂ।
ਆ ਸੱਜਣੋ, ਵਿੱਚ ਵੀਡੀਓ ਵੀ ਚਲਾਈ ਜਾਂਦੇ ਅਸੀਂ ਇਹਦੇ ਬੱਚਿਆਂ ਦੀ, ਤੇ ਨਾਲ ਬਾਈਆਂ ਨੇ ਜਿਹੜੀਆਂ ਮੈਨੂੰ ਇਹ ਸਾਹਣ ਘੋੜੇ ਵੀ ਕਹਿੰਦੇ ਕਾਫੀ ਬਣ ਗਏ ਹਨਾ ਬਾਈ ਇਹਦੇ?
ਤਿੰਨ ਚਾਰ ਘੋੜੇ ਸਾਹਣ ਜਿਹੜੇ ਇਹਦੇ ਸਾਡੇ ਨੇੜੇ ਨਜ਼ਦੀਕੀ ਪਿੰਡਾਂ 'ਚ ਹੀ ਖੜੇ ਆ, ਬਹੁਤ ਟੌਪ ਕੁਆਲਿਟੀ ਦੇ ਆ।
ਉਹਨਾਂ ਦੀਆਂ ਮਿਲ ਸਕਦੀਆਂ ਫੋਟੋਆਂ ਵੀਡੀਓ ਆਪਾਂ ਨੂੰ?
ਜ਼ਰੂਰ ਮਿਲਣਗੀਆਂ, ਜ਼ਰੂਰ ਮਿਲਣਗੀਆਂ
ਬਾਈ ਜੀ। ਬਾਈ ਹੋਣਾਂ ਨੇ ਜਿਹੜੀਆਂ ਮੈਨੂੰ ਵੀਡੀਓ ਫੋਟੋਆਂ ਪਾਈਆਂ ਤੇ ਮੈਂ ਦਿੱਤੀਆਂ ਨਾਲ ਲਾ, ਇਹ ਟੌਪ ਦੇ ਜਿਹੜੇ ਸਾਹਣ ਘੋੜੇ ਅੱਜ ਚੰਗਾ ਨਾਂ ਬਣਾਈ ਬੈਠੇ ਆ ਨਾ, ਤੇ ਉਹ ਇਸੇ ਘੋੜੇ ਦੇ ਬੱਚੇ ਆ, ਹਨਾ? ਤੇ ਇਹਦੇ ਮੰਨ ਲਓ ਜਿਹੜੇ ਘੋੜੇ ਆ ਜਾਂ ਇਹਦੀਆਂ ਹੋਰ ਵਛੇਰੀਆਂ ਆ, ਉਹਨਾਂ ਦੀ ਹਾਈਟ ਕੋਈ ਤੁਸੀਂ ਹਿਸਾਬ ਕਿਤਾਬ ਲਾਇਆ, ਦਰਸ਼ਨ ਕੀਤੇ ਜਾ ਕੇ?
ਬਾਈ ਤਕਰੀਬਨ ਮੇਰੇ ਜਿੱਥੋਂ ਤਾਈਂ ਜਿੰਨੇ ਕੁ ਜਾਨਵਰ ਦੇਖੇ ਆ ਕੋਈ ਬਾਹਲੇ ਨਹੀਂ, ਕੋਈ 65-66 ਇੰਚ ਤੋਂ ਇਹਦਾ ਬੱਚਾ ਥੱਲੇ ਆਇਆ ਹੀ ਨਹੀਂ ਚੰਗਾ, ਜੇ ਚੰਗਾ ਕੁਆਲਿਟੀ ਦਾ ਹੋਵੇ।
ਜੀ,
ਜੇ ਕੋਈ ਕਿਸੇ ਨੇ ਊਂ ਬਦਨਾਮੀ ਕਰਨੀ ਹੁੰਦੀ ਆ, ਕਈ ਬੰਦਿਆਂ 'ਚ ਹੁੰਦਾ ਵੀ ਇਹ ਆਪਾਂ ਐਂ ਕਰਨਾ, ਉਹਦਾ ਕਹਿਣਾ, ਉਹ ਗੱਲਾਂ ਹੈਗੀਆਂ ਵੱਖਰੀਆਂ। ਇਹਦੇ ਬੱਚੇ ਇਹੋ ਜਿਹੇ ਵੀ ਆ ਬਾਈ ਜਿਹੜੇ ਲੁਕੇ ਰਹੇ ਆ, ਹੋਰ ਘੋੜਿਆਂ ਦੇ ਨਾਂ ਚਲਾਉਣ ਵਾਸਤੇ ਹੀ ਵੇਚੇ ਗਏ ਇਹਦੇ ਬੱਚੇ, ਬਹੁਤ ਆਲਾ ਕੁਆਲਿਟੀ ਦਾ।
ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਜਿਹੜੇ ਬੰਦੇ ਇਹ ਕੰਮ ਕਰਦੇ ਆ ਨਾ, ਇਹ ਇੱਕ ਕਹਿ ਦਈਏ ਵੀ ਬਹੁਤ ਮਾੜੀ ਗੱਲ ਹੈ। ਜਿਹੜੇ ਘੋੜੇ ਦਾ ਮੰਨ ਲਓ ਅੱਜ ਆਪਾਂ ਮਿਹਨਤ ਕਰੀ ਜਾਂਦੇ ਆ, ਇਨਵੈਸਟਮੈਂਟ ਕਰਕੇ ਘੋੜਾ ਲਿਆਏ ਆ, ਜਾਂ ਪਹਿਲਾਂ ਵੀ ਭਰਾਵਾਂ ਨੇ ਬਹੁਤ ਮਿਹਨਤ ਕੀਤੀ, ਇਹਦਾ ਨਾਂ ਚਲਾਇਆ, ਬੱਚੇ ਪੈਦਾ ਕੀਤੇ ਹਨਾ, ਤੇ ਆਪਾਂ ਥੋੜੇ ਜਿਹੇ ਪੈਸਿਆਂ ਖਾਤਰ ਕਹਿ ਦਿੰਦੇ ਆ ਫਲਾਣੇ ਘੋੜੇ ਦਾ ਜਾਂ ਸਟਾਰ ਘੋੜੇ ਦਾ, ਹੋਰ ਦਾ ਨਾਂ ਲੈ ਦਿੰਦੇ ਆ, ਤੇ ਉਹ ਮੇਰੇ ਖਿਆਲ ਮਾੜੀ ਗੱਲ ਹੈ। ਉਹਦੇ ਖਾਤਰ ਕੀ ਕਹਿਣਾ ਚਾਹੁੰਦੇ ਆ?
ਬਾਈ ਉਹ ਤਾਂ ਦਿਸਦਾ ਹੀ ਆ। ਬਾਕੀ ਜਿਹੜੇ ਸਿੰਧਬਾਜ ਆ ਨਾ, ਇਹਨੇ ਆਪਦਾ ਰਿਕਾਰਡ ਆਪ ਪੈਦਾ ਕੀਤਾ। ਇਹਨੇ ਵਿਖਾਇਆ ਦੁਨੀਆ ਨੂੰ, ਸ਼ੀਸ਼ਾ ਦਿਖਾਇਆ ਵੀ ਮੈਂ ਆਪਣੇ ਦਮ ਤੇ ਦੁਨੀਆ ਜਿੱਤੀ ਆ।
ਬਿਲਕੁਲ।
ਜਿਹੜੇ ਇਹਨੇ ਆਪਦੇ ਬੱਚੇ ਪੈਦਾ ਕਰਕੇ ਨਾ ਦਿਖਾਤਾ ਵੀ ਮੈਂ ਹੈਗਾ, ਬ੍ਰਾਂਡ ਹੈ ਇੱਕ ਬਣਿਆ ਤਣਿਆ।
ਇੱਕ ਜਿਹੜੀ ਆਪਾਂ ਗੁਰਕਿਰਤ ਬਾਈ ਆਪਣੇ ਘਰੇ ਵਛੇਰੀ ਖੜੀ, ਇਹ ਸੱਚ ਕਿੰਨੇ ਚਿਰ ਦੀ ਹੈ ਜੀ?
ਇਹ ਬਾਈ 20 ਕੁ ਦਿਨ ਦੀ ਆ, 15-20 ਦਿਨ ਦੀ।
ਤੇ ਇਹਦੀ ਮਾਂ ਜਿਹੜੀ ਆ ਉਹ ਕਿਹੜੇ ਘੋੜੇ ਦੀ ਹੈ?
ਉਹਦੇ ਬਾਰੇ ਨਹੀਂ ਆਪਾਂ ਨੂੰ ਕੋਈ ਪਤਾ, ਉਹ ਆਪਾਂ ਖਰੀਦੀ ਸੀ ਘੋੜੀ ਬਾਈ।
ਓਕੇ, ਉਹ ਤੁਸੀਂ ਆਪਣੇ ਨੂੰ ਤਾਂ ਅਨਨੋਨ ਹੀ ਹੈ ਤਾਂ ਚੰਗੇ ਦੀ ਵੈਸੇ ਲੰਮੀ ਲੰਮੀ ਬਿਊਟੀ ਬਿਆਟੀ ਚੰਗੀ ਹੈ।
ਹਾਂ ਹਾਂ, ਆਪਣੇ ਨੂੰ ਅਨਨੋਨ ਹਾਂ ਹੈ, ਬਾਡੀ ਬਣਤਰ ਘੋੜੀ ਦੀ ਬਹੁਤ ਵਧੀਆ ਬਾਈ ਉਹਦੀ। ਹਾਂ,
ਹਾਂ, ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਜੀ ਆਪਣੀ, ਪਹਿਲਾਂ ਤਾਂ ਲੋਕੇਸ਼ਨ ਦੱਸੀਏ, ਫਿਰ ਆਪਾਂ ਭਰਾਵਾਂ ਨੂੰ ਫੀਸ ਦੱਸਦੇ ਹਾਂ। ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ?
ਆਪਣਾ ਫਾਰਮ ਆ ਬਾਈ ਜਿਹੜਾ ਇਹ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੋਟਕਪੂਰਾ ਮੁਕਤਸਰ ਰੋਡ ਤੇ ਖਾਰਾ ਤੇ ਸਰਾਇਨਾਗਾ ਪਿੰਡ ਆਉਂਦੇ ਆ, ਉਹਨਾਂ ਤੋਂ 5 ਕਿਲੋਮੀਟਰ ਦੂਰੀ ਤੇ ਆ।
ਜੀ।
ਵਾਇਆ ਦੋਦਾ ਤੇ ਜੈਤੋ, ਇਹਨਾਂ ਤੋਂ 17-18 ਕਿਲੋਮੀਟਰ ਦੀ ਦੂਰੀ ਤੇ ਆ ਰੋਡ ਤੇ।
ਜੀ, ਜੀ ਜੀ
ਹਰੀਕੇ ਕਲਾਂ ਪਿੰਡ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਜੀ। ਤੇ ਹੁਣ ਗੱਲ ਆ ਜਾਂਦੀ ਹੈ ਫੀਸ ਦੀ।
ਹੁਣ ਫਾਰਮ ਮੰਨ ਲਓ ਵੀ ਓਪਨ ਕਰਤਾ?
ਓਪਨ ਹੈ।
ਕੋਈ ਵੀ ਭਰਾ ਸਰਵਿਸ ਲੈ ਸਕਦਾ?
ਜ਼ਰੂਰ ਬਾਈ।
ਤੇ ਕੀ ਚਾਰਜ ਕਰੋਗੇ ਜਾਂ ਕੀ ਸੇਵਾ ਲਓਗੇ?
ਚਾਰਜ ਬਈ ਜਿਹੜਾ ਉੱਥੇ ਪਿਛਲੀ ਫੀਸ ਤੇ ਚੱਲਦਾ ਸੀ, ਐਡਾ ਨਾਮੀ ਘੋੜਾ, ਇਹਦੀ ਆਪਾਂ ਫੀਸ 31,000 ਰੁਪਏ ਲਵਾਂਗੇ ਜੈਨੂਅਨ।
31,000 ਰੁਪਏ। ਉਹਦੇ ਵਿੱਚ ਮੰਨ ਲਓ ਵੀ ਕਈ ਵਾਰ ਸਰਵਿਸ ਹੁੰਦੀ ਆ ਵੀ ਕਿੰਨੀ ਵਾਰ ਘੋੜਾ ਛੱਡੋਗੇ, ਜਾਂ ਦੂਰੋਂ ਨੇੜੇ ਆਏ ਦਾ ਕੋਈ ਮਾਣ ਸਤਿਕਾਰ ਕਰੋਗੇ, ਜਾਂ ਉਹਦੇ ਵਿੱਚ ਐ ਹੁੰਦਾ ਕਿ ਬਾਈ 5 7 10 ਦਿਨ ਤੇ ਘੋੜੀ ਜੇ ਖੜਦੀ ਵੀ ਆ, ਆਪਣੇ ਕੋਲੇ ਊਂ ਤਾਂ ਫਾਰਮ ਖੁੱਲ੍ਹਾ ਹੀ ਆ ਹਨਾ, ਜਗ੍ਹਾ ਘੋੜੀ ਤੇ ਰੋਕਣ ਦੀ ਕੋਈ ਪ੍ਰੋਬਲਮ ਨਹੀਂ?
ਕੋਈ ਦਿੱਕਤ ਨਹੀਂ ਬਾਈ, ਕੋਈ
ਤੇ 5 7 10 ਦਿਨ ਤੇ ਅਗਲਾ ਕਹਿੰਦਾ ਬਾਈ ਫੀਸ 'ਚ ਹੀ ਕਰ ਲਾਂਗੇ। ਜੇ ਕੋਈ ਚੈੱਕ ਪਾਸ ਕਰਾ ਕੇ ਖੜਦਾ ਹੈ ਤੇ ਉਹਦਾ ਕੋਈ ਅਲੱਗ ਤੋਂ ਚਾਰਜ ਲਾਉਂਗੇ? ਤਿੰਨ ਚਾਰ ਸਵਾਲਾਂ ਦੇ ਜਵਾਬ ਹੈ।
ਕੋਈ ਦਿੱਕਤ ਹੀ ਨਹੀਂ ਬਾਈ। ਜਿਵੇਂ ਆਪਣੇ ਇਹ ਨਹੀਂਗਾ ਵੀ ਆਪਾਂ ਪੈਸੇ ਵਾਸਤੇ ਨਹੀਂ ਵਰਤਣਾ, ਆਪਾਂ ਲੋਕਾਂ ਦੇ ਵਿੱਚ ਸ਼ੌਂਕ ਪੈਦਾ ਕਰਨਾ, ਲੋਕਾਂ ਨੂੰ ਦਿਖਾਉਣਾ ਕਿ ਸਿੰਧਬਾਜ ਕੀ ਬ੍ਰਾਂਡ ਆ। ਪੈਸੇ ਨਾਲ ਕਦੇ ਘੋੜਾ ਘੋੜੀ ਪੈਸੇ ਨਾਲ ਨਹੀਂ ਖਰੀਦਿਆ ਜਾਂਦਾ, ਦਿਲ ਨਹੀਂ ਜਿੱਤਿਆ ਜਾਂਦਾ ਪੈਸੇ ਨਾਲ।
ਬਿਲਕੁਲ ਬਿਲਕੁਲ।
ਇਹ ਨਵੇਂ ਭਰਾਵਾਂ ਵਾਸਤੇ, ਨਵੇਂ ਮੁੰਡਿਆਂ ਦੇ ਵਿੱਚ ਸ਼ੌਂਕ ਪਾਉਣ ਵਾਸਤੇ ਕੋਈ ਦਿੱਕਤ ਹੀ ਨਹੀਂ। ਜਿਵੇਂ ਹੋਊਗੀ ਸੈਟਲਮੈਂਟ ਕਰਾਂਗੇ ਜਰੂਰ, ਡਾਕਟਰ ਦੀ ਸੁਵਿਧਾ ਵੀ ਮਿਲੂ। ਜੇ ਕੋਈ ਭਰਾ ਗੱਭਣ ਕ੍ਰਾਸ ਕਰਾ ਕੇ ਲਿਜਾਣੀ ਚਾਹੁੰਦਾ ਵੀ ਗੱਭਣ ਚੈੱਕ ਪਾਸ ਕਰਾ ਕੇ ਲਿਜਾਣੀ ਆ, ਉਹ ਕੋਈ ਗੱਲ ਨਹੀਂ, ਬੈਠ ਕੇ ਗੱਲ ਹੋ ਜੂਗੀ ਸਾਰੀ।
ਤੇ ਜਿਹੜੀ 31,000 ਰੁਪਿਆ ਫੀਸ ਹੈ, ਉਹਦੇ ਵਿੱਚ ਕੋਈ ਮਾਣ ਸਤਿਕਾਰ ਵੀ ਮਾੜਾ ਮੋਟਾ 19 21 ਦਾ ਹੋ ਸਕਦਾ?
ਬਹੁਤ ਮਾਨਤਾਨ ਖਿੱਚ ਕੇ ਬਾਈ, ਬਾਕੀ ਕੋਈ ਗੱਲ ਨਹੀਂ, ਜਿਹੜਾ ਕੋਈ ਭਰਾ ਆਊਗਾ ਜਰੂਰ ਬਣਦਾ ਤੰਦਾ ਮਾਨਤਾਨ ਕਰਾਂਗੇ। ਬਾਕੀ ਆਪਾਂ ਜੈਨੂਅਨ ਫੀਸ ਰੱਖੀ ਆ, ਇਹ ਨਹੀਂਗਾ ਵੀ ਕਹਿ ਕੇ 41 ਤੇ ਲੈਣੀ 31, ਉਹ ਕੰਮ ਨਹੀਂ ਕੀਤਾ ਆਪਾਂ।
ਜੀ ਬਾਈ, ਗੱਲਾਂ ਸਾਰੀਆਂ ਹੋ ਗਈਆਂ ਸਪਸ਼ਟ ਸੱਜਣੋ, ਬਿਲਕੁਲ ਸ਼ੀਸ਼ੇ ਨਾਲ ਐਨ ਕਹਿ ਦਈਏ ਵੀ ਸ਼ੀਸ਼ਾ ਵਿਖਾਇਆ ਹੈ ਭਰਾਵਾਂ ਨੇ, ਘੋੜਾ ਵਿਖਾਇਆ। ਤੁਹਾਨੂੰ ਕਿਵੇਂ ਲੱਗਿਆ, ਗੱਲਬਾਤ ਬਾਈਆਂ ਦੀ ਕਿਵੇਂ ਲੱਗੀ, ਵਿਚਾਰ ਕਿਵੇਂ ਲੱਗੇ, ਸਾਰੀਆਂ ਕੁੰਡੀਆਂ ਖੋਲ ਕੇ ਤੇ ਕਮੈਂਟਾਂ ਦੇ ਵਿੱਚ ਜਰੂਰ ਸਾਨੂੰ ਨਿਚੋੜ ਕੱਢ ਕੇ ਦੱਸ ਦਿਓ ਵੀ ਭਾਈ ਕਿਵੇਂ ਇਹਦੇ ਰਿਜ਼ਲਟ ਲੱਗੇ, ਕਿਵੇਂ ਘੋੜਾ ਲੱਗਾ। ਇੱਕ ਵਾਰ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਸਿੰਧਬਾਜ ਲੈਜੈਂਡ ਘੋੜਾ ਕਹਿ ਦਈਏ, ਸਿੰਧਬਾਜ, ਉਹ ਰਿਲੀਜ਼ ਕੀਤਾ। ਅੱਛਾ, ਇੱਕ ਆਪਣੇ ਕੋਲੇ ਸੱਚ ਬਰਾੜ ਸਾਹਿਬ, ਇੱਕ ਆਪਣੇ ਕੋਲੇ ਬਸ਼ੇਰਾ ਵੀ ਹੈ ਮਾਰਵਾੜੀ, ਉਹਦੇ ਬਾਰੇ ਵੀ ਭਰਾਵਾਂ ਨੂੰ ਜਾਣਕਾਰੀ ਦਈਏ। ਉਹ ਕਿਹੜੇ ਘੋੜੇ ਦਾ, ਉਹਦਾ ਨਾਂ ਕੀ ਰੱਖਿਆ ਜੀ?
ਉਹਦਾ ਨਾਮ ਬਾਈ ਪਿਸ਼ਾਵਰ।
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 ਹੁਣ ਇਹਦੇ ਵਿੱਚ ਇਹ ਵੀ ਕਾਰਨ ਕੋਈ ਬਣੂਗਾ, ਉਹ ਨਾਂ ਕਾਹਤੋਂ ਰੱਖਿਆ? ਪਿਸ਼ਾਵਰ ਰੱਖਣ ਦਾ ਕੀ ਕਾਰਨ ਹੈ?
ਪਿਸ਼ਾਵਰ ਰੱਖਣ ਦਾ ਬਾਈ ਕਿਉਂਕਿ ਸਾਡੇ ਇਤਿਹਾਸ ਚੋਂ ਪੜ੍ਹਿਆ ਨਾ ਜਦੋਂ ਵੀ ਪਿਸ਼ਾਵਰ ਤੱਕ, ਕਾਬਲ ਕੰਧਾਰ ਤੱਕ ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੇ ਰਾਜ ਕੀਤਾ ਉਹ ਬੈਠਿਆਂ ਬੈਠਿਆਂ ਦੇ ਮਨ ਦੇ ਵਿੱਚ ਆਇਆ ਵੀ ਕੋਈ ਇਹੋ ਜਿਹਾ ਨਾਂ ਨਹੀਂਗਾ ਕਿਸੇ ਘੋੜੇ ਦਾ ਜਿੱਥੋਂ ਤਾਈਂ ਸਾਡੇ ਖਾਲਸਾ ਰਾਜ ਦੀ ਹੱਦ ਜਾਂਦੀ ਸੀ ਉਹਦੇ ਤੋਂ ਸੋਚ ਕੇ ਨਾਂ ਰੱਖਤਾ ਉਹਦਾ ਪਿਸ਼ਾਵਰ।
ਜੀ। ਜੀ। ਵਾਹ ਜੀ, ਬਹੁਤ ਸੋਹਣਾ ਨਾਂ।
ਹਾਂ।
ਬਹੁਤ ਸੋਹਣਾ ਨਾਂ ਬਾਈ। ਅੱਛਾ, ਇਹ ਕਿਹੜੇ ਘੋੜੇ ਦਾ ਹੈ ਜੀ?
ਇਹ ਬਾਈ ਦਿਲਬਾਗ ਰਣੀ ਵਾਲੇ ਦਾ।
ਦਿਲਬਾਗ ਦਾ। ਅੱਛਾ, ਇਹ ਕਿੰਨੇ ਚਿਰ ਦਾ ਹੋ ਗਿਆ ਤੇ ਆਪਾਂ ਇਹਦੀ ਕੋਈ ਸਰਵਿਸ ਦੇਣੀ ਹੈ ਕਿ ਜਾਂ ਮੰਨ ਲਓ ਵੇਚਣ ਦਾ ਇਰਾਦਾ ਹੈ, ਜਾਂ ਕਿਹੜੇ ਪਰਪਸ ਨੂੰ ਲੈ ਕੇ ਆਪਾਂ ਭਰਾਵਾਂ ਨੂੰ ਦਿਖਾਇਆ?
ਇਹ ਬਾਈ 28 ਕੁ ਮਹੀਨੇ ਉਮਰ ਹੋਈ ਆ 64 ਇੰਚ ਕੱਦ ਕਰ ਗਿਆ।
ਜੀ।
ਇਹਦੀ ਮਾਂ ਜਿਹੜੀ ਉਹ ਗੋਲਡ ਸਟਾਰ ਦੀ ਆ।
ਅੱਛਾ, ਦੋਵੇਂ ਚੰਗੇ ਹੈ।
ਪੰਜ ਕਲਿਆਣ ਬਹੁਤ ਟੌਪ ਦਾ ਖਾਨਦਾਨ ਆ। ਜਿਹੜਾ ਕਾਲਦੇਵ ਭਰਾ ਬਾਈ ਜੱਸੇ ਕਾਲੀ ਵਾਲੇ ਕੋਲ ਨਹੀਂ ਕਾਲਦੇਵ ਘੋੜਾ ਕਾਂਟੇ ਵਾਲਾ, ਉਹ ਇਹਦਾ ਮਾਂ ਵਾਲੇ ਪਾਸਿਓਂ, ਉਹ ਪਹਿਲੇ ਸੂਏ ਦਾ, ਦੂਜੇ ਸੂਏ ਦਾ, ਸਕੇ ਭਰਾ ਦੋਵੇਂ।
ਮੈਂ ਫਿਲਮਾਇਆ ਜੀ, ਜੀ, ਜੀ। ਜੀ।
ਘੋੜੀ ਨੇ ਮਾਂ ਵਾਲੇ ਪਾਸਿਓਂ ਉਹ ਕਾਂਟੇ ਦਾ, ਇਹ ਦਿਲਬਾਗ ਦਾ।
ਮਾਂ ਵਾਲੇ ਪਾਸੇ।
ਤੇ ਇਹਦੀ ਆਪਾਂ 28 ਮਹੀਨੇ ਉਮਰ ਹੋ ਗਈ ਬਾਈ।
ਜੀ।
ਸਟੱਡ ਸਰਵਿਸ ਆਪਾਂ ਓਪਨ ਕਰਦੇ ਹਾਂ ਅੱਜ, ਤੇ ਜੇ ਕੋਈ ਭਰਾ ਗਾਹਕ ਵੀ ਹੋਇਆ, ਚੰਗੇ ਰੁਪਏ ਵੀ ਮਿਲਦੇ ਹੋਏ, ਤੇ ਆਪਾਂ ਉਹਨੂੰ ਸੇਲ ਵੀ ਕਰਦੇ ਹਾਂ, ਦੇ ਵੀ ਦੇਵਾਂਗੇ।
ਜੀ। ਅੱਛਾ, ਦੇ ਵੀ ਦਓਗੇ? ਲੈ ਵੀ ਸੱਜਣੋ, ਬੈਸਟ ਮੌਕਾ ਜੇ। ਬਹੁਤ ਸਾਰੇ ਭਰਾ ਬਹੁਤ ਮੈਨੂੰ ਚਾਹ ਕੇ ਫੋਨ ਕਰਦੇ ਹੁੰਦੇ ਆ ਕਿ ਬਾਈ ਕੋਈ ਵਛੇਰੀ ਵਛੇਰਾ ਕੋਈ ਨਿਗਾਹ 'ਚ ਹੋਵੇ ਤਾਂ, ਤੇ ਮੈਂ ਤੁਹਾਡੇ ਨਾਲ ਸਾਂਝ ਪਾਤੀ। ਇਹ ਵਛੇਰਾ ਹੈਗਾ 28 ਮਹੀਨਿਆਂ ਦਾ ਤੇ ਬਾਕੀ ਗੱਲਾਂ ਬਾਈ ਨੇ ਦੱਸ ਹੀ ਦਿੱਤੀਆਂ। ਇਹ ਫੋਰ ਸੇਲ ਵੀ ਹੈ, ਜੇ ਕੋਈ ਚੰਗਾ ਗੱਲਬਾਤ ਲੱਗੀ ਤੇ ਇੱਕ ਵਾਰ ਭਰਾਵਾਂ ਦਾ ਫੋਨ ਜ਼ਰੂਰ ਖੜਕਾ ਲਿਓ, ਟੱਲੀ ਖੜਕਾ ਲਿਓ, ਤੇ ਜੇ ਗੱਲ ਬਣ ਗਈ, ਝੋਲੀ ਰੱਸਾ ਪੈ ਗਿਆ, ਤੇ ਮੈਨੂੰ ਵੀ ਦੱਸ ਦਿਓ ਵੀ ਸੁੱਖ ਸੰਧੂਆ ਤੇਰੀ ਵੀਡੀਓ ਤੇ ਭਾਈ ਵਛੇਰਾ ਲੈ ਲਿਆ। ਅੱਛਾ, ਇਹਦੀ ਫੀਸ ਕੀ ਆਪਾਂ ਰੱਖੀ ਆ ਬਰਾੜ ਸਾਹਿਬ?
ਇਹਦੀ ਬਾਈ 21,000 ਰੁਪਇਆ।
ਇਹਦੀ 21,000 ਰੁਪਈਆ। ਤੇ ਅੱਛਾ, ਡਾਕਟਰ ਸਾਹਿਬਾਨ ਹੁਣ ਥੋੜਾ ਜਿਹਾ ਦੱਸ ਦੀ ਕਿਹੜੇ ਭਰਾ ਆਉਂਦੇ ਆ ਜੀ?
ਡਾਕਟਰ ਸਾਹਿਬਾਨ ਦੀ ਪੂਰੀ ਸੁਵਿਧਾ ਬਾਈ, ਵੀ ਸਾਰੇ ਡਾਕਟਰ ਸਾਹਿਬਾਨ ਹੀ ਆਉਂਦੇ ਆਪਣੇ ਕੋਲੇ, ਵੀ ਨਜ਼ਦੀਕੀ ਡਾਕਟਰ ਹੋਣੇ ਕਰਕੇ ਡਾਕਟਰ ਕੇਵਲ ਕੌਣੀ ਨਜ਼ਦੀਕ ਆ, ਡਾਕਟਰ ਗੁਰਦਿੱਤ ਜੀ, ਡਾਕਟਰ ਸ਼ਮਸ਼ੇਰ ਬਲਾੜ ਮਹਿਮਾ ਜੀ, ਡਾਕਟਰ ਨਿਰਮਲ, ਸਾਰੇ ਆਉਂਦੇ ਆ।
ਹਾਂ। ਜੀ, ਸਾਰੇ ਭਰਾਵਾਂ ਦੀ ਆਉਣੀ ਜਾਣੀ ਹੈ, ਹਨਾ ਜੀ।
ਹਾਂ, ਸਾਰਿਆਂ ਦੀ ਆਉਣੀ ਜਾਣੀ ਆ। ਬਹੁਤ ਵਧੀਆ ਪਿਆਰ ਆ ਸਾਰਿਆਂ ਨਾਲ ਆਪਣਾ, ਤੇ ਸਾਰੇ ਹੀ ਆਉਂਦੇ ਆਪਣੇ ਕੋਲੇ ਬਾਈ।
ਹਾਂ ਜੀ। ਘੋੜੇ ਵਿਖਾਇਆ ਦੋ, ਇੱਕ ਤਾਂ ਲੈਜੈਂਡ ਸਿੰਧਬਾਜ ਘੋੜਾ ਵਿਖਾਇਆ, ਉਹਦੇ ਬੱਚੇ ਵਿਖਾਏ ਆ। ਇਹ ਤੋਂ ਸਰਵਿਸ ਲੈਣੀ ਹੈ, ਇਦਾਂ ਦੇ ਚਾਹੁੰਦੇ ਹੋਵੇ ਭਾਈ ਕੋਈ 70 70 ਕੋਈ 72-72 ਇੰਚ ਦੀ ਵਛੇਰੀ ਸਾਡੇ ਘਰੇ ਵੀ ਕਰਮਾਂ ਨਾ ਜੇ, ਤੇ ਭਰਾਵਾਂ ਤੋਂ ਜ਼ਰੂਰ ਤੁਸੀਂ ਸਰਵਿਸ ਲੈ ਸਕਦੇ ਹੋ। ਚੰਗਾ ਸਾਹਣ ਘੋੜਾ ਪਾਲਣਾ ਚਾਹੁੰਦੇ ਹੋ ਤੇ ਮਨ ਦੇ ਵਿੱਚ ਕੁੱਤਕ ਧਾਰੀਆਂ ਨਿਕਲਦੀਆਂ, ਜੇ ਆਪਾਂ ਪੰਜਾਬੀ 'ਚ ਕਹੀਏ ਵੀ ਬਾਈ ਸਾਹਣ ਪਾਲਣਾ ਚੰਗੇ ਘੋੜੇ ਦਾ, ਜਿਹਦੀ ਲੰਬਾਈ ਵੀ ਜ਼ਿਆਦੀ ਹੋਵੇ, ਸ਼ਕੀਨ ਪੁੜਾ ਵੀ ਬੱਚਿਆਂ ਦੇ ਵਿੱਚ ਪੂੰਦਾ ਹੁੰਦਾ ਹੋਵੇ ਤੇ ਮਜ਼ਬੂਤੀ ਵੀ ਕਹਿ ਦਈਏ ਵੀ ਪੂਰੀ ਹੋਵੇ। ਜੇ ਟਾਹਲੀ ਦੇ ਮੁੱਢ ਵਰਗੇ ਬੱਚੇ ਲੈਣੇ ਆ, ਸੁਨੱਖੇ ਬੱਚੇ ਲੈਣੇ ਆ, ਉੱਚੇ ਲੰਮੇ ਬੱਚੇ ਲੈਣੇ ਆ, ਤੇ 31,000 ਰੁਪਏ ਦੇ ਵਿੱਚ ਘੋੜਾ ਸਿੰਧਬਾਜ ਭਰਾਵਾਂ ਨੇ ਅੱਜ ਲਾਂਚ ਕੀਤਾ। ਤੁਸੀਂ ਸਰਵਿਸ ਲੈ ਸਕਦੇ ਹੋ। ਬਾਕੀ ਸਾਰੇ ਪਰਦੇ ਆਪਾਂ ਖੋਲ੍ਹਤੇ। ਜੇ ਕੋਈ ਗੱਲ ਮੇਰੇ ਤੋਂ ਪੁੱਛਣੋਂ ਰਹਿ ਗਈ ਹੋਵੇ ਤੇ ਉਹ ਭਰਾਵਾਂ ਦਾ ਨੰਬਰ ਮੈਂ ਦਿੱਤਾ ਹੈ ਵਿੱਚ ਵੀਡੀਓ ਦੇ, ਉਹ ਤੁਸੀਂ ਡਾਇਰੈਕਟ ਫੋਨ ਲਾ ਕੇ ਬਾਈਆਂ ਨਾਲ ਗੱਲਬਾਤ ਕਰ ਲਿਓ। ਬਾਕੀ ਦੂਜੀ ਗੱਲ ਇਹ, ਜਿਹੜਾ ਵਛੇਰਾ ਤੁਹਾਨੂੰ ਵਿਖਾਇਆ ਮਾਰਵਾੜੀ, ਉਹਦੇ ਬਾਰੇ ਵੀ ਜਾਣਕਾਰੀ ਬਾਈ ਨੇ ਦੇਤੀ। ਉਹਦਾ ਕੋਈ ਲੈਣ ਦਾ ਵਿਚਾਰ ਹੈ ਉਹ ਵੀ ਫੋਨ ਲਾ ਲਿਓ। ਉਹਦੀ ਜੇ ਸਰਵਿਸ ਲੈਣੀ ਹੈ ਉਹਦੀ ਫੀਸ ਹੈ ਜੀ 21,000 ਰੁਪਈਆ। ਅੱਛਾ ਬਾਈ, ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਜਾਂ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ ਤਾਂ ਜ਼ਰੂਰ ਸਾਂਝ ਪਾ ਦਈਏ
ਬਾਈ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਨਾਲ ਧੰਨਵਾਦ। ਬਾਕੀ ਘੋੜਾ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਆ।
ਜੀ।
ਜਿਹੜੇ ਇੱਕ ਮੈਸੇਜ ਇਹ ਆ ਸਾਡਾ ਤਾਂ ਵੀ ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ਿਆਂ ਤੋਂ ਬਚਾਉਣ ਵਾਸਤੇ ਵੀ ਹਰ ਇੱਕ ਭਰਾ ਨੂੰ ਆਨੇ ਵੀ ਸ਼ੌਂਕ ਪਾਲੋ, ਭਲਾ ਕੋਈ ਪਾਲੋ, ਸ਼ੌਂਕ ਦਾ ਕੋਈ ਮੁੱਲ ਨਹੀਂ।
ਜੀ। ਜੀ, ਬਿਲਕੁਲ।
ਜਿਹੜਾ ਬੰਦਾ ਸ਼ੌਂਕ ਪਾਲ ਕੇ ਬੈਠ ਗਿਆ, ਉਹਦੇ ਬੱਚੇ ਨਸ਼ਿਆਂ ਤੋਂ ਬਚ ਜਾਣਗੇ, ਉਹ ਆਪ ਬਚ ਜੂ।
ਉਹਦਾ ਜੀਂਦਾ ਜਾਗਦਾ ਸਬੂਤ ਆਪਾਂ ਬਾਈ, ਜੇ ਤੁਸੀਂ ਬੈਠੇ ਹੋ ਜਾਂ ਤੁਹਾਡੀ ਜਨਰੇਸ਼ਨ ਅੱਜ ਬੈਠੀ ਹੈ, ਨਸ਼ਿਆਂ ਤੋਂ ਬਚੇ ਆ, ਪ੍ਰਮਾਤਮਾ ਨੇ ਸੋਹਣਾ ਘਰ ਪਰਿਵਾਰ ਦਿੱਤਾ ਹੈ, ਘੋੜੇ ਸੋਹਣੇ ਦਿੱਤੇ ਆ।
ਹਾਂ, ਆਪਾਂ ਬੈਠੇ ਆ ਬਾਈ। ਹਾਂਜੀ
ਬਾਕੀ ਮਿਹਨਤ ਜੇ ਤੁਸੀਂ ਸ਼ਿੱਦਤ ਨਾਲ ਕਰਦੇ ਹੋ, ਨੀਤ ਨਾਲ ਕਰਦੇ ਹੋ, ਤੇ ਇੱਕ ਨਾ ਇੱਕ ਦਿਨ ਤੁਹਾਡੀ ਝੋਲੀ ਪ੍ਰਮਾਤਮਾ ਜ਼ਰੂਰ ਭਰਦਾ ਹੈ।
ਜੀ ਬਾਈ, ਜ਼ਰੂਰ ਕਰਦਾ ਲੱਗੇ ਰਹਿਣ।
ਗੱਲ ਹੁੰਦੀ ਹੈ ਲੱਗੇ ਰਹਿਣ ਦੀ, ਤੇ ਲੱਗੇ ਰਹਿਣਾ ਚਾਹੀਦਾ। ਤੇ ਬਾਕੀ ਕਿਵੇਂ ਲੱਗੀ ਵੀਡੀਓ? ਚੰਗੀ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਸਿੰਧਬਾਜ ਘੋੜਾ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪਹੁੰਚ ਗਿਆ ਨਵੇਂ ਅੱਡੇ ਤੇ।
ਤੇ ਬਾਕੀ ਜਾਣਕਾਰੀ ਭਰਾਵਾਂ ਨੇ ਦੇਤੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟਾਂ 'ਚ ਦੱਸ ਦਿਓ। ਜਿੰਨਾ ਪੇਜ ਨਹੀਂ ਫੋਲੋ ਕੀਤਾ, ਉਹ ਵੀ ਭਰਾ ਪੇਜ ਫੋਲੋ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਦਿਓ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਭਰਾਵਾਂ ਦੇ ਵੀਰੋ ਧੰਨਵਾਦ ਜੀ, ਸਾਰੇ ਭਰਾਵਾਂ ਦਾ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ, ਜਿਹੜਾ ਤੁਸੀਂ ਸਾਡੇ ਫਾਰਮ ਤੇ ਆਏ ਹੋ।
ਧੰਨਵਾਦ, ਧੰਨਵਾਦ, ਧੰਨਵਾਦ ਬਰਾੜ ਸਾਹਿਬ। ਓਕੇ ਸੱਜਣੋ, ਮਿਲਦੇ ਆ। ਬਾਕੀ ਬਾਈ ਕਾਕੇ ਨਾਲ ਗੱਲਬਾਤ ਕਰਾਂਗੇ ਅਗਲੀ ਵਾਰੀ, ਇਹਨੂੰ ਲਾਰਾ ਜਿਹਾ ਲਾ ਜਾਂਦੇ ਆ ਕੀ। ਓਕੇ ਸੱਜਣੋ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।